ਕੀ ਕਰੀ ਜਾਂਦੀ ਭੈਣੇ ਇੱਥੇ ਬੈਠੀ?
ਨਹੀਂ, ਕਰਨਾ ਕੀ ਸੀ ਭੈਣੇ, ਮੈਨੂੰ ਐ ਸੀ ਮੈਂ ਨਾ ਇਹ ਤੇ ਮਿੱਟੀ ਲਵਾ ਲੂੰਗੀ ਹੁਣ।
ਹਾਂ।
ਤੇ ਦਲੀਆ ਦੁਲੀਆ ਆਪਣਾ ਪੀਸਿਆ ਜਾਂਦਾ ਇਹ ਤੇ।
ਹਾਂ, ਇਹ ਤਾਂ ਗੱਲ ਹੈਗੀ ਆ, ਕਦੇ ਦਾਲ ਛੋਲੇ ਸੂਲਿਆਂ ਦੀ ਦਲੀ ਜਾਂਦੀ ਹੈਗੀ।
ਹੋਰ।
ਹੈ, ਮਿੱਟੀ ਦਾ ਸੁੱਖ ਨਾ ਕੋਈ ਨਾ ਮੈਂ ਲਾ ਦੂੰਗੀ ਇਹਦੇ ਤੇ।
ਤਾਂ ਹੀ ਤਾਂ ਮੈਂ ਲੋਟ ਕਰਦੀ ਸੀ, ਤੂੰ ਲਾ ਕੇ ਜਾਏਂਗੀ।
ਅੱਛਾ।
ਹੋਰ।
ਅਸੇ ਮੇਰੇ ਆਈ ਤੋਂ ਪਹਿਲਾਂ ਕੰਮ ਤਿਆਰ ਰੱਖਿਆ।
ਹੋਰ, ਤਿਆਰ ਰੱਖਿਆ।
ਚੱਲ ਕੋਈ ਨਾ, ਲਾ ਦੂੰਗੀ ਮੈਂ, ਇਹ ਤੇ ਕੀ ਲੱਗਦਾ, ਇਹ ਤਾਂ ਮੇਰੇ ਖੱਬੇ ਹੱਥ ਦਾ ਕੰਮ ਹੈਗਾ। ਨਹੀਂ, ਮੈਂ ਤਾਂ ਭੈਣੇ ਤੈਨੂੰ ਐਂ ਕਹਿੰਦੀ, ਮੈਨੂੰ ਤਾਂ ਨਾ ਉਰੇ ਆ ਕੇ ਪਤਾ ਲੱਗਿਆ ਵੀ ਉਹੀ ਗੱਲ ਤੇਰੀ ਨੂੰਹ ਦਾ ਪੈਰ ਭਾਰੀ ਆ।
ਹਾਂ।
ਜੇ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ, ਮੈਂ ਕੋਈ ਗੋਲੀ ਗੋਲੀ ਲਿਆ ਦਿੰਦੀ ਇਹਨੂੰ ਮੁੰਡਾ ਹੋਣ ਦੀ।
ਨਹੀਂ, ਅੱਜ ਕੱਲ ਕੌਣ ਗੋਲੀਆਂ ਗੋਲੀਆਂ ਵੇਚਦਾ ਗਾ?
ਨਹੀਂ, ਵੇਚਣ ਨੂੰ ਤਾਂ ਭੈਣੇ ਲੋਕ ਰੱਬ ਨੂੰ ਵੀ ਵੇਚੀ ਜਾਂਦੇ ਨੇ, ਗੋਲੀਆਂ ਕੀ ਚੀਜ਼ ਹੈਗੀ?
ਮੇਰੇ ਤਾਂ ਨਹੀਂ ਭੈਣੇ ਧਿਆਨ ਚ ਆਈ ਗੱਲ ਇਹ।
ਮੰਮੀ ਤੇ ਮਾਸੀ ਕੀ ਗੱਲਾਂ ਕਰੀ ਜਾਂਦੇ ਨੇ?
ਤੈਨੂੰ ਪਤਾ ਨਹੀਂ ਹੈਗਾ, ਆ ਹੁਣ ਮੇਰੀਆਂ ਨੂੰਹਾਂ ਦੇ ਮੁੰਡੇ ਕਿੱਥੋਂ ਹੋਏ ਨੇਗੇ? ਮੈਂ ਤਾਂ ਪਹਿਲੀ ਦਵਾਈ ਦਵਾ
ਜਿਹੜਾ ਇਹ ਦੁਨੀਆ 'ਚ ਆਇਆ ਵੀ ਨਹੀਂ ਹੈਗਾ, ਉਹਨੂੰ ਦਵਾਈ ਖਵਾਉਣ ਦੀ ਗੱਲਾਂ ਕਰਦੇ ਨੇ।
ਜਿਹੜੀ ਮੇਰੀ ਉਹਦੀ ਮਾਂ ਗਾਹਾਂ ਤੋਂ ਕਿਸੇ ਤੋਂ ਲੈ ਕੇ ਦਿੰਦੀ,
ਚੱਲ ਮਾਸੀ ਦਾ ਤਾਂ ਮੰਨਿਆ, ਮਾਸੀ ਦਾ ਤਾਂ ਮੈਨੂੰ ਸੁਭਾਅ ਦਾ ਵੀ ਨਹੀਂ ਪਤਾ।
ਅੱਛਾ।
ਉਹ ਇਹੋ ਜਿਹੀ ਗੱਲਾਂ ਕਰ ਸਕਦੇ ਨੇ।
ਤੇ ਮੇਰੀਆਂ ਸੁੱਖ ਨਾਲ ਹੁਣ ਦੋ ਪੋਤੇ
ਪਰ ਮੰਮੀ ਕਿਉਂ ਉਹਨਾਂ ਦੀ ਗੱਲਾਂ 'ਚ ਹਾਮੀ ਭਰਦੇ ਨੇ?
ਆ ਤਾਂ ਊਂ ਤਾਂ ਮੇਰੇ ਯਾਦ ਵੀ ਸੀ, ਪਰ ਮੈਂ ਭੁੱਲੀ ਬੈਠੀ ਸੀਗੀ।
ਉਹ ਤਾਂ ਸੋਚ ਲੈਣ ਵੀ ਮੇਰੀ ਨੂੰਹ ਹੈ।
ਲੈ, ਹੁਣ ਤੂੰ ਤਾਂ ਸੱਚੀ ਗੱਲ ਆ, ਹੁਣ ਦਿਮਾਗ ਚ ਆਈ ਇਹ ਗੱਲ ਮੇਰੇ।
ਤੂੰ ਐਡੀ ਗੱਲ ਕਿਵੇਂ ਭੁੱਲ ਤੈਨੂੰ ਪਤਾ
ਮੈਂ ਸਭ ਹੋਣ ਨਹੀਂ ਦੇਣਾ। ਮੈਂ ਦੇਖਦੀ ਇਹ ਮੈਨੂੰ ਕਿਵੇਂ ਦਵਾਈ ਖਵਾਉਂਦੇ ਨੇ।
ਆ ਵੀ ਜਿਵੇਂ ਮੈਂ ਪੋਤੇ ਦੀ ਦਾਦੀ ਬਣ ਗਈ ਦੇਖਾਂ ਹੈਂ, ਹੁਣ ਤੂੰ ਵੀ ਬਣ ਜੇ ਐਵੇਂ।
ਇਹ ਤਾਂ ਗੱਲ ਸਹੀ ਹੈ ਭੈਣੇ, ਤੂੰ ਲਿਆ ਦੀ ਫਿਰ, ਜਾਂ ਤਾਂ ਕਿਸੇ ਤੋਂ ਮੰਗਾ ਦੀ। ਮੈਂ ਤਾਂ ਆਪ ਇਹੀ ਗੱਲ ਚਾਹੁੰਦੀ ਆ ਭਈ ਮੈਂ ਵੀ ਆਵਦੇ ਪੋਤੇ ਦਾ ਮੂੰਹ ਦੇਖਾਂ।
ਮੇਰੇ ਤਾਂ ਇਹ ਖੱਬੇ ਹੱਥ ਦਾ ਕੰਮ ਹੈ, ਮੈਂ ਤਾਂ ਹੁਣ ਫੋਨ ਕਰਿਆ ਤੇ ਗੋਲੀ ਹੁਣ ਮੰਗਾ ਦੂੰਗੀ ਇੱਥੇ।
ਹਾਂ।
ਆਥਣ ਨੂੰ ਗੋਲੀ ਪਹੁੰਚੀ ਲੈ ਉਰੇ। ਪਰ ਮੈਂ ਤਾਂ ਇਹ ਗੱਲ ਕਹਿਨੀ ਆ, ਆਪਣਾ ਤਾਰੀ ਵੀ ਉਹੀ ਗੱਲ ਪੁੱਤ ਦਾ ਬਾਪ ਬਣ ਜਾਊਗਾ।
ਹੋਰ, ਤਾਂ ਹੀ ਤੈਨੂੰ ਕਹੀ ਜਾਂਦੀ ਹੈਗੀ, ਮੰਗਾ ਦੇ ਸਮਾਂ ਦੀ, ਵਧੀਆ ਗੱਲ ਹੈਗੀ।
ਫੇਰ ਤਾਂ ਮੈਂ ਹੁਣੇ ਮੰਗਾਉਂਗੀ। ਨਾਲੇ ਇਹ ਗੱਲ ਤਾਂ ਭੈਣੇ ਮੈਂ ਤੇਰੇ ਭਲੇ ਵਾਸਤੇ ਹੀ ਕਹਿਨੀ ਹੈਗੀ। ਮੈਂ ਵੀ ਕਹਿੰਦੀ ਉਹੀ ਗੱਲ ਤੇਰੀ ਪੀੜ੍ਹੀ ਅੱਗੇ ਵਧੇ ਹੈ, ਪਹਿਲਾਂ ਹੁਣ ਉਹੀ ਗੱਲ ਕੱਲਾ ਜਵਾਕ ਹੈਗਾ।
ਹੋਰ ਨਹੀਂ ਭੈਣ, ਸਹੀ ਗੱਲ ਆ ਤੇਰੀ। ਚੱਲ ਜੇ ਇੱਕ ਉਹੀ ਗੱਲ ਜਵਾਕ ਹੋ ਜੇ ਤਾਂ ਮੈਂ ਵੀ ਬੇਫਿਕਰੀ ਹੋ ਜਾ।
ਹੋਰ ਆਤਮਾ ਠੰਡੀ ਹੋ ਜੇ, ਨਾਲੇ ਪਹਿਲੀ ਤੇ ਆਈ ਤੇ ਉਹੀ ਗੱਲ ਪਹਿਲੀ ਚ ਪੁੱਤ ਹੋ ਜੇ ਤਾਂ ਫਿਰ ਚੰਗੀ ਗੱਲ ਆ। ਉਹੀ ਗੱਲ ਜੇ ਫਿਰ ਹੁਣ ਧੀਆਂ ਹੋ ਜਾਂਦੀਆਂ ਨੇ ਭਾਈ, ਉਹ ਬਾਅਦ ਚ ਫਿਰ ਔਖਾ ਹੋ ਜਾਂਦਾਗਾ, ਨਾਲੇ ਧੀਆਂ ਤਾਂ ਬਾਅਦ ਪਈਆਂ ਮਾੜੀਆਂ, ਚੱਲ ਇੱਕ ਹੋ ਜੇ ਤਾਂ ਵੱਖਰੀ ਗੱਲ ਹੈਗੀ।
ਇਹ ਤਾਂ ਗੱਲ ਹੈਗੀ ਹੈ ਤੇਰੀ।
ਜਦੋਂ ਪਹਿਲੀ ਚ ਧੀ ਹੋ ਜੇ ਫਿਰ ਟੈਨਸ਼ਨ ਲੱਗੀ ਰਹਿੰਦੀ ਹੈਗੀ ਵੀ ਬਾਅਦ ਚ ਪਤਾ ਨਹੀਂ ਪੁੱਤ ਹੋਊ, ਪਤਾ ਨਹੀਂ ਨਾ ਹੋਊ। ਹੈਂ?
ਚੱਲ ਕੋਈ ਨਹੀਂ, ਤੂੰ ਐਂ ਕਰ, ਤੂੰ ਫੋਨ ਕਰ ਦੇ ਉਹਨਾਂ ਨੂੰ ਫਿਰ।
ਮੈਂ ਤਾਂ ਹੁਣੇ ਕਰ ਦੇਣੀ ਆ ਫੋਨ।
ਹਾਂ, ਫੋਨ ਕਰ ਦੇ ਤੇ ਮੰਗਾ ਲਾ।
ਫੋਨ ਕਰਕੇ ਮੰਗਾਉਣੀ ਆ। ਮਿੱਟੀ ਭਿਉਂ ਰੱਖੀ ਆ ਤੈਂ?
ਮਿੱਟੀ ਤਾਂ ਉਧਰ ਭਿਉਂਤੀ ਪਈ ਹੈਗੀ, ਮੈਂ ਤਾਂ ਆਹ ਨਾ ਥੋੜੀ ਥੋੜੀ ਆਹ ਲਾਹੀ ਜਾਨੀ, ਇੱਕ ਵਾਰੀ ਲਾਹ ਲਾ ਮੈਂ ਕਿਹਾ।
ਜਿਹੜੀ ਆਹ ਮੱਚੀ ਜੀ ਪਈ ਆ ਜਾਂ ਕਿਵੇਂ ਖਰਾਬ ਜੇ ਹੋ ਰਹੀ ਆ ਤਾਂ ਲਾਹ ਦੇ ਪਰਾਂ, ਦੇਖ ਕਿਵੇਂ ਹੋਈ ਪਈ ਹੈਗੀ। ਤੇ ਬਾਕੀ ਨਵੀਂ ਲਾ ਦੂੰਗੀ ਸਾਰੀ।
ਹਾਂ, ਨਵੀਂ ਤਾਂ ਭਿਉਂਤੀ ਪਈ ਹੈਗੀ।
ਚੰਗਾ, ਮੈਂ ਨਾਲੇ ਕਰਦੀ ਆ ਫੋਨ।
ਕਰ ਦੇ ਫੋਨ ਜਾ ਫਟਾਫਟ, ਆ ਜਾ ਫਿਰ, ਇਹ ਕੰਮ ਤਾਂ ਕਰ ਗਏ।
ਲਿਆ ਦੇ ਚਾਹ ਦੀ ਘੁੱਟ।
ਆ ਲਓ ਜੀ, ਪੀ ਲਓ ਚਾਹ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਤੀ,
ਮੈਂ ਕਿਹਾ ਜਦੋਂ ਦਾ ਟੀਨਾ ਦੀ ਸੱਸ ਦਾ ਫੋਨ ਆਇਆ, ਮੈਨੂੰ ਤਾਂ ਉਹਦੀ ਇਹ ਗੱਲ ਚੰਗੀ ਨਹੀਂ ਲੱਗੀ। ਉਹਨੇ ਜਰਕਦੇ ਨੇ ਕਹਿਤਾ ਕਿ ਅਸੀਂ ਤਾਂ ਟੀਨਾ ਨੂੰ 9 ਮਹੀਨੇ ਹੁਣ ਇੱਥੇ ਤੋਰਦੇ ਨਹੀਂ ਹੈਗੇ, ਇੱਥੇ ਹੀ ਰੱਖਾਂਗੇ।
ਫਿਰ ਇਹ ਚੰਗੀ ਵਾਲੀ ਕੀ ਗੱਲ ਆ ਵੀ ਚੰਗੀ ਨਹੀਂ ਲੱਗੀ ਹੈਗੀ? ਅਗਲਿਆਂ ਨੇ ਕੁਛ ਸੋਚ ਸਮਝ ਕੇ ਗੱਲ ਕਹੀ ਹੋਣੀ।
ਨਹੀਂ ਚਲ ਉਹ ਗੱਲ ਤਾਂ ਵੱਖਰੀ ਐ, ਫਿਰ ਵੀ ਐਂ ਕਹਿੰਦਾ ਬੰਦਾ ਚੰਗਾ ਜਿਹਾ ਨਹੀਂ ਲੱਗਦਾ। ਮੈਨੂੰ ਤਾਂ ਉਹੀ ਅਜੀਬ ਜਿਹੀ ਲੱਗੀ ਵੀ ਐਵੇਂ ਜੇ ਕਾਹਤੋਂ ਕਹਿਤਾ ਉਹਨੇ।
ਚੰਗਾ ਕਿਉਂ ਨਹੀਂ ਲੱਗਦਾ? ਆਪਣੀ ਟੀਨਾ ਦੇ ਜਵਾਕ ਹੋ ਜੂਗਾ, ਘਰ ਵਸ ਜੂਗਾ। ਨਹੀਂ ਉਹਦਾ ਧਿਆਨ ਇੱਧਰ ਹੀ ਰਹਿੰਦਾ ਸਾਰਾ ਦਿਨ, ਫਤਿਹ ਕਣੀ ਫਤਿਹ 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 ਲਾਈ ਰੱਖਦੀ ਆ।
ਚਲ ਉਹ ਗੱਲ ਤਾਂ ਤੁਹਾਡੀ ਵੀ ਠੀਕ ਹੈ ਜੀ, ਜਵਾਕ ਹੋ ਜੂਗਾ, ਉਹ ਆਪਦੇ ਘਰ 'ਚ ਰੁੱਝ ਜੂਗੀ, ਕਬੀਲਦਾਰੀ 'ਚ ਰੁੱਝ ਜੂਗੀ, ਇੱਧਰ ਉਹਦਾ ਧਿਆਨ ਘੱਟ ਜਾਊਗਾ।
ਨਾਲੇ ਧੀਆਂ ਭੈਣਾਂ ਤਾਂ ਵਸਦੀ ਸੋਹਣੀਆਂ ਲੱਗਦੀਆਂ ਨੇ, ਆਪਾਂ ਉਹਨੂੰ ਬੁਲਾ ਕੇ ਕਰਨਾ ਕੀ ਆ ਉਰੇ?
ਹਾਂ ਹਾਂ ਜੀ, ਉਹ ਤਾਂ ਮੈਂ ਵੀ ਸੋਚਦੀ ਆਂ ਵੀ ਚਲ ਆਪਦੇ ਘਰੇ ਬਸਦੀ ਰਸਦੀ ਰਹੂ, ਵਧੀਆ ਰਹੂ, ਪਰ ਫਿਰ ਵੀ ਮੈਂ ਐਂ ਸੋਚਦੀ ਵੀ ਆਂਢ ਗੁਆਂਢ ਦੇ ਕੀ ਕਹਿਣਗੇ ਵੀ ਜਮੀ ਨੀ ਕੁੜੀ ਨੇ ਘਰੇ ਆ ਕੇ ਫੇਰੀ ਪਾਈ ਇਹਨਾਂ ਦੇ।
ਆਂਢ ਗੁਆਂਢ ਦੇ ਨੂੰ ਪਤਾ ਨਹੀਂ ਹੁੰਦਾ ਵੀ ਕੋਈ ਜਦੋਂ ਜਵਾਕ ਜੱਲਾ ਹੋਣ ਵਾਲਾ ਹੁੰਦਾ, ਅਗਲਾ ਨਹੀਂ ਵੀ ਤੋਰਦਾ ਹੁੰਦਾ।
ਚਲ ਕੋਈ ਗੱਲ ਨਹੀਂ ਜੀ, ਫਿਰ ਮੈਂ ਕਹਿੰਦੀ ਆ, ਮੈਂ ਕਿਹਾ ਆਪਾਂ ਜਾਏ ਆਉਂਦੇ ਹਾਂ ਇੱਕ ਅੱਧੇ ਦਿਨ ਤੱਕ, ਪਤਾ ਲੈ ਆਵਾਂਗੇ ਜਾ ਕੇ, ਨਾਲੇ ਜੇ ਕੋਈ ਗੱਲਬਾਤ ਕਰਨੀ ਹੋਈ ਟੀਨਾ ਨੇ ਆਪਣੇ ਨਾਲ ਕਰ ਲੂਗੀ, ਦੁੱਖ ਸੁੱਖ ਸੁਣ ਆਵਾਂਗੇ ਉਹਦਾ।
ਫਿਰ ਜਾ ਆਵਾਂਗੇ, ਅੱਜ ਤਾਂ ਮੈਨੂੰ ਕੰਮ ਨੇਗੇ, ਕੱਲ੍ਹ ਨੂੰ ਦੇਖ ਲਾਂਗੇ। ਆਹ ਦੇਖ ਲੈ ਮੇਰਾ ਸਾਲਾ ਕਿਵੇਂ ਮੁੱਛਾਂ ਨੂੰ ਵੱਟ ਦਿੰਦਾ ਹੁੰਦਾ, ਇਹਦੀ ਇਹ ਆਦਤ ਨਾ ਗਈ।
ਅਸੀਂ ਕੋਠੇ ਤੇ, ਕੋਠੇ ਤੇ ਸਪੀਕਰ ਲਾਈ ਰੱਖਣਾ ਨੀ ਅਸੀਂ ਕੋਠੇ ਤੇ, ਮਿੱਤਰਾਂ ਦੀ ਨੂਣ ਦੀ ਡਲੀ ਤੇਰੀ ਮਿਸ਼ਰੀ ਬਰੋਬਰ ਜਾਣੀ।
ਮੁੱਛਾਂ ਨੂੰ ਵੱਟ ਕਿਉਂ ਨਾ ਦੇਵੇ, ਆਂਢ ਗੁਆਂਢ 'ਚ ਪਤਾ ਲੱਗਣਾ ਚਾਹੀਦਾ ਵੀ ਪ੍ਰੀਤੋ ਦਾ ਭਾਈ ਐ।
ਹਾਂ, ਪਾ ਲਾ ਗੱਲ ਵੱਖਰੀ।
ਹੋਰ ਬਾਈ ਕਿਵੇਂ, ਕੀ ਹਾਲ ਚਾਲ ਹੈ?
ਆ ਦਿਲ ਬਾਗੋ ਬਾਗ ਹੋ ਗਿਆ ਦੇਖ ਕੇ ਤੈਨੂੰ ਬਾਂਕੀਏ ਨਾਰੇ ਨੀ।
ਮੇਰਿਆ ਸਾਲਿਆ, ਤੇਰੀ ਭੈਣ ਲੱਗਦੀ ਆ, ਮਾੜਾ ਮੋਟਾ ਸੋਚ ਲਿਆ ਕਰੋ ਕੁਛ।
ਲੈ।
ਹਾਂ, ਓ ਜੀਜਾ ਜੀਜਾ ਸਾਲੀ ਤੇ, ਡਿੱਗ ਪਿਆ ਲੋਟਣੀ ਖਾ ਕੇ ਜੀਜਾ ਸਾਲੀ ਤੇ।
ਐਦੂੰ ਉੱਤੋਂ ਦੀ ਗਾਣੇ ਗਾ ਕੋਈ। ਮੇਰਿਆ ਸਾਲਿਆ, ਤੇਰਾ ਹਜੇ ਤੱਕ ਰੇਡੂਆ ਨਹੀਂ ਬੰਦ ਹੋਇਆ ਇਹ।
ਤੈਨੂੰ ਚੰਗਾ ਭਲਾ ਪਤਾ ਹੈ ਵੀ ਮੇਰੇ ਭਾਈ ਨੂੰ ਗਾਉਣ ਦਾ ਕਿੰਨਾ ਸ਼ੌਂਕ ਹੈ, ਕਾਹਤੋਂ ਮੱਚਦਾ ਹੈ? ਰੀਸ ਕਰ ਰੀਸ।
ਮਿੱਤਰਾਂ ਦੀ ਝੜਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈਂ ਤੂੰ ਤੇਜ਼ਾਬ ਦੇ।
ਹਾਂ, ਮੱਚੀ ਖੜਿਆ, ਨਾਲੇ ਲੋਕਾਂ ਦਾ ਮਚਾਈ ਖੜਿਆ ਮੇਰੇ ਸਾਲਿਆ। ਅੱਜ ਤੱਕ ਤਾਂ ਤੇਥੋਂ ਕੁਛ ਬਣਿਆ ਨਹੀਂ ਆ, ਕਿੱਦਾਂ ਦਾ ਗਾਨਾ ਫਿਰਦਾ ਤੂੰ, ਮਰੀ ਜਾਂਦੇ ਨੇ ਗੱਲਾਂ।
<laughs> ਸਾਡੀ ਕਿਸਮਤ ਦੇ ਸਿਤਾਰੇ ਹਾਲੇ ਧੁੰਦਲੇ ਨੇ, ਜਿੱਦੇ ਰੱਬ ਨੇ ਦਿੱਤੇ ਚਮਕਾ ਪਰਾਹੁਣਿਆ ਫੇਰ ਤੈਨੂੰ ਦੱਸਾਂਗੇ।
ਚਮਕੀ ਖੜੇ ਨੇ ਜਿਹੜੇ ਹਿਸਾਬ ਨਾਲ ਲੱਛਣ ਨੇ ਤੇਰੇ।
ਤੂੰ ਤਾਂ ਨਾ ਮੇਰੇ ਭਾਈ ਦੇ ਊਈਂ ਬਾਤ ਪੈ ਜਾਂਦਾ, ਇਹਨੂੰ ਇੱਥੇ ਆਉਣ ਵੀ ਨਹੀਂ ਦਿੰਦਾ, ਸਾਰਾ ਦਿਨ ਇੰਨਾ ਬੋਲਦਾ।
ਹੋਰ ਮੈਂ ਤਾਂ ਬਾਤ ਪੈ ਜਾਨਾ, ਜੇ ਮੈਂ ਕੋਈ ਚੱਜ ਦੀ ਗੱਲ ਕਹਿ ਦੇਣਾ ਤਾਂ ਮੈਂ ਬਾਤ ਪੈ ਜਾਨਾ।
ਇਹਨਾਂ ਨੂੰ ਕੀ ਪਤਾ, ਇਹਨਾਂ ਦੀ ਸੋਚ ਐਡੀ ਹੈ ਵੀ ਵੱਡੇ ਸੁਪਨੇ ਕੀ ਚੀਜ਼ ਨੇ।
ਹੋਰ ਅੱਜ ਤੱਕ ਸੁਪਨੇ ਹੀ ਦੇਖੇ ਨੇ ਤੈਂ, ਹੋਰ ਕੀ ਕਰਿਆ?
ਸੁਪਨੇ ਤੋਂ ਕਰਕਾਟ ਯਾਦ ਹੋ ਰਹਾ।
ਸੁਣਾ।
ਸੁਪਨਾ ਹੋ ਗਈ ਪਾਲੀਏ, ਦਿਸਣੋਂ ਵੀ ਰਹਿ ਗਈ ਨੀਂਦ, ਸੁਪਨਾ ਹੋ ਗਈ ਪਾਲੀਏ।
ਮੇਰੇ ਸਾਲਿਆ, ਜਿਹੜੇ ਸੁਪਨਿਆਂ ਦੀ ਗੱਲ ਕਰਦਾ, ਕਦੇ ਆਏ ਵੀ ਨੇ? ਕਦੇ ਦੇਖਿਆ ਵੀ ਇਹ ਵੀ ਕੀ ਬਣਾਊਂਗਾ ਮੈਂ ਸੁਪਨੇ 'ਚ?
ਇੱਕ ਦਿਨ ਯਾਦ ਰੱਖੀਂ ਪ੍ਰਾਹੁਣਾ, ਯਾਦ ਰੱਖੀਂ, ਜਦੋਂ ਮੈਂ ਨਾ ਨੌ ਗਾਣਿਆਂ ਦੀ ਟੇਪ ਕੱਢੀ, ਮੂਸ ਟੇਪ ਲੋਟ ਐਂ ਜਾਊ ਐਂ।
ਕੱਢੀ ਖੜਿਆ ਮੇਰੇ ਸਾਲੇ ਦਾ, ਸਾਰਾ ਕੁਝ ਬਕਿਆ ਕੇ ਧਰ ਦੇਂਗਾ ਤੂੰ, ਜਿਹੜੇ ਚਾਰ ਕੀ ਲੜੀਆਂ ਹੈਗੀਆਂ।
ਉਹ ਤਾਂ ਮੈਂ ਤਾਂ ਚੁੱਪ ਆ ਹੁਣ, ਆਰਨੇ ਤੇ ਤੜਕੀ ਆ ਕੇ ਮੇਰੇ ਪੈਰਾਂ 'ਚ ਬਹਿ ਜਾਂਦਾ। ਕਹਿੰਦਾ ਦੇਖੀਂ ਕਿਤੇ ਕੁੱਲੂ ਕਲਮ ਚੱਕ ਲਈ।
ਓਹੋ।
ਜੇ ਕਿਤੇ ਕਲਮ ਚੱਕ ਲਈ, ਕਹਿੰਦਾ ਸਾਡੀ ਰੋਟੀ ਗਈ।
ਮੇਰੇ ਸਾਲਿਆ, ਰੱਬ ਨੂੰ ਥੱਲੇ ਲਾਏਂਗਾ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਗੱਪ ਮਾਰੀ ਜਾਣਾ।
ਸੱਬੇ ਦਾ ਦੱਸ।
ਸੱਬਾ, ਹਾਂ, ਲੈਂਟਰ ਵੇਲੇ ਦੇਖ ਲੈ, ਮੈਨੂੰ ਸਪੈਸ਼ਲ ਚਿੱਠੀ ਪਾਈ, ਸਪੈਸ਼ਲ ਆਇਆ, ਕਹਿੰਦਾ ਲੈਂਟਰ ਦਾ ਸਾਰਾ ਤਾਮਾ ਜਾਮਾ ਤੇਰੇ ਕੋਲੇ ਆ, ਹੋਰ ਦੱਸ ਮਦਾਨਾ ਭੁਜੀਆ ਬੱਠਲ ਤੋਂ ਲੈ ਕੇ ਸਾਰਾ ਕੰਮ ਆਪਣੇ ਕੋਲੇ ਤੀ।
ਉਹ ਤਾਂ ਹੀ ਫੋਟੋਆਂ ਲੱਗ ਰਹੀਆਂ ਤੇ ਤੇਰੀਆਂ ਉਹ ਮੇਨ ਫਰੰਟ ਤੇ, ਉਹਦੇ ਅਖਬਾਰਾਂ ਤੇ, ਟੀਵੀਆਂ ਤੇ।
ਸੱਬੇ ਦਾ ਕੰਮ ਏਸੇ ਨੇ ਚਲਾਇਆ ਤੀ, ਨਹੀਂ ਸੱਬੇ ਨੂੰ ਕੌਣ ਜਾਣਦਾ ਤੀ?
ਨਹੀਂ ਕਿਉਂ ਰੱਬ ਨੂੰ ਥੱਲੇ ਤਾਰੇਂਗੀ? ਤੂੰ ਤਾਂ ਚੁੱਪ ਕਰ ਜਾ।
ਇਹ ਤਾਂ ਨਾ
ਜਦੋਂ ਸੱਬਾ ਨਾ ਚੰਡੀਗੜ੍ਹ ਹੁੰਦਾ ਸੀ, ਮੋਹਾਲੀ ਕਾਰ ਵਾਸ਼ ਕਰਦਾ ਹੁੰਦਾ ਸੀ, ਉਦੋਂ ਮੈਂ ਗਾਉਂਦਾ ਹੁੰਦਾ ਸੀ, ਸੱਬਾ ਬਹਿ ਕੇ ਸੁਣਦਾ ਹੁੰਦਾ ਸੀ।
ਹਾਂ।
ਉਦੋਂ ਬਾਅਦ ਕਹਿੰਦਾ ਜੀ ਗੁਣ ਦੇ ਦਿਓ। ਮੈਂ ਚੱਕ ਯਾਰ, ਤੂੰ ਵੀ ਕੀ ਯਾਦ ਰੱਖੇਂਗਾ।
ਭਲਾ ਕਰਿਆ ਨੇ ਉਹਦਾ।
ਭੈਣ ਦੇ ਖਸਮਾ, ਆਪਦਾ ਤਾਂ ਚਲਾ ਲਾ ਕੁਛ, ਸੱਬਾ ਤਾਂ ਕਿੱਥੇ ਵਗ ਗਿਆ, ਮਾਰਦਾ ਗੱਲਾਂ ਤੂੰ, ਗੁਣ ਦਿੱਤਾ ਦੀ ਤੈਂ।
ਜਦੋਂ ਮੇਰੇ ਭਾਈ ਨੇ ਇੱਕ ਗਾਣਾ ਜਿਹਾ ਕੱਢਤਾ, ਤੂੰ ਦੇਖ ਲਈਂ ਸਾਰੇ ਸਿੰਗਰਾਂ ਨੂੰ ਖੂੰਜੇ ਲਾ ਦੂਗਾ, ਬਸ ਏਸੇ ਦਾ ਨਾਂ ਗੂੰਜੂ ਕੱਲਾ।
ਇਹ ਤਾਂ ਤੂੰ ਐਂ ਦੇਖ ਲਈਂ
ਇੱਕ ਕੱਢੂਗਾ, ਤੂੰ ਦੋ ਕੱਢੀਂ।
ਮੇਰੀ ਗੱਲ ਸੁਣ ਲਾ।
ਕੰਮ ਕਰਨਾ।
ਇਹ ਤਾਂ ਸ਼ਰੀਕ ਨਹੀਂ ਮੱਚਣਗੇ, ਮੱਚਦੇ ਰਹਿਣਗੇ। ਜਦੋਂ ਆਪਣੀ ਐਲਬਮ ਆ ਗਈ, ਉਦੋਂ ਬਾਅਦ ਚੱਲ ਗਈ, ਇਹਨਾਂ ਨੇ ਚੋਰੀ ਚੋਰੀ ਰਿਕਾਰਡ ਆਪਣੇ ਰੀ ਸੁਣਨੇ ਨੇ।
ਹਾਂ।
ਤੇ ਨਾਲੇ ਡਿਫੈਂਡਰ ਉਹ ਗੇਟ 'ਚ ਖੜੀ ਹੋਊਗੀ।
ਲੈ ਜਾ, ਲੈ ਜਾ, ਮੇਰੇ ਸਾਲੇ ਨੂੰ ਅੰਦਰ ਲੈ ਜਾ, ਇਹਦੇ ਕਰ ਦੇ ਸੁੱਚ ਬੰਦ। ਕਿਉਂ ਇਹ ਰੱਬ ਨੂੰ ਥੱਲੇ ਤਾਰੂਗਾ?
ਡਿਫੈਂਡਰ ਕੀ ਹੁੰਦਾ ਹੈ?
ਓਏ ਅਨਪੜ੍ਹੇ, ਉਦੋਂ ਕਿਹਾ ਵੀ 10 ਪੜ੍ਹ ਲੈ, ਉਹ ਤਾਂ ਅੱਠਵੀਂ ਚ ਚੱਕ ਝੋਲਾ ਆ ਗਈ। ਡਿਫੈਂਡਰ ਕਾਰ ਹੁੰਦੀ ਆ ਜਿਹੜੀ ਹਰਫ ਚੀਮੇ ਨੇ ਲਈ ਤੀ।
ਨਹੀਂ ਕਰ ਦੇ ਇਹਦੀ ਸੁੱਚ ਬੰਦ, ਲੈ ਜਾ।
ਆ ਚੱਲ।
ਲਿਆ ਦੇ ਚਾਹ ਪਾਣੀ, ਇਹ ਤਾਂ ਮਾਰੀ ਜਾਊਗਾ ਉਰੇ।
ਇਹ ਤਾਂ ਮੱਚਦਾ ਬਾਈ ਆਪਣੇ ਤੇ।
ਲਾ ਵੀਰੇ ਨੇ ਸੱਚੀ ਗੱਲ ਕਹੀ ਆ, ਜਮਾਂ ਸੱਚੀ ਗੱਲ ਕਹੀ ਆ।
ਆਪਣੀ ਚੜ੍ਹਾਈ ਤੇ ਮੱਚਦਾ ਹੈ।
ਹਾਂ, ਦੋ ਕੈਪਸੂਲ ਲੈਣੀ ਪਰਾਉਣੇ, ਅੱਜ ਤੈਨੂੰ ਨੀਂਦ ਨਹੀਂ ਆਉਂਦੀ। ਕਿਉਂ ਜੱਟ ਘਰੇ ਆ ਗਿਆ ਤੇਰੇ।
ਆ ਜਾ, ਆ ਜਾ, ਆ ਜਾ।
ਉਹ ਕੋਈ ਨਾ ਮੇਰੇ ਸਾਲਿਓ, ਜਿੱਦੇ ਸਾਰਾ ਕੁਝ ਵਿਕ ਗਿਆ ਨਾ, ਉਦੇ ਪਤਾ ਲੱਗੂਗਾ, ਜਿੱਦੇ ਉਰੇ ਪ੍ਰਾਹੁਣੇ ਕੋਲੇ ਆਏ।
ਇੱਕ ਤਾਂ ਮੰਜਾ ਜਿਹਾ ਵਿਚਾਲੇ ਡਾਹ ਦਿੰਦੇ ਨੇ ਵੀ ਢੰਗ ਸਿਰ।
ਤੁਸੀਂ ਕੀ ਕਰੀ ਜਾਂਦੇ ਇੱਥੇ?
ਕੁਛ ਨਹੀਂ, ਮੈਂ ਤਾਂ ਗੇਟ ਲਾਉਂਦਾ ਸੀ, ਆਹ ਮੰਜੇ ਜਿਹੇ ਨੂੰ ਦੇਖੀ ਵਿਚਾਲੇ ਲਾ ਦਿੰਦੇ ਨੇ, ਢੰਗ ਸਿਰ ਡਾਹ ਲਿਆ ਕਰੋ ਨਾ ਕੋਈ।
ਉਹ ਕੋਈ ਨਹੀਂ, ਕਰ ਦੂੰਗੀ ਸਾਈਡ ਤੇ। ਮੇਰੀ ਗੱਲ ਸੁਣੋ ਪਹਿਲਾਂ ਤੁਸੀਂ।
ਹਾਂ।
ਮੰਮੀ ਹੋਰਾਂ ਦੀ ਗੱਲ ਦੱਸਦੀ ਸੀ ਮੈਂ ਤਾਂ।
ਕੀ ਗੱਲ?
ਮੈਂ ਨਾ ਮੰਮੀ ਤੇ ਮਾਸੀ ਨੂੰ ਗੱਲ ਕਰਦੇ ਸੁਣਿਆ।
ਹਾਂ।
ਮਾਸੀ ਉਹਨਾਂ ਨੂੰ ਕਹਿ ਰਹੇ ਸੀ ਵੀ ਕੋਈ ਦਵਾਈ ਆਂਦੀ ਹੈ ਜਿਹਦੇ ਨਾਲ ਮੁੰਡਾ ਹੀ ਹੁੰਦਾ, ਵੀ ਤੂੰ ਆਪਣੀ ਨੂੰਹ ਨੂੰ ਦਵਾਈ ਖਵਾ ਦੇ। ਹੁਣ ਤੁਸੀਂ ਦੱਸੋ, ਇਹ ਗੱਲ ਸਹੀ ਹੈ?
ਇਹ ਤਾਂ ਗੱਲ ਕਿੱਥੋਂ ਸਹੀ ਹੈ ਯਾਰ, ਆਹ ਕੀ ਗੱਲ ਬਣੀ ਵੀ ਦਵਾਈ ਖਵਾ ਦੋ? ਆ ਮਾਸੀ ਲਵੇ ਨਾ ਜਿਹੇ ਜਿਹੇ ਪੁੱਠੇ ਕੰਮ ਨੇ, ਸਾਰੇ ਮਾਸੀ ਇਹ ਕਰਦੀ ਹੈ। ਪਹਿਲਾਂ ਇਹਦਾ ਆਹੀ ਕੁੱਤ ਕਲੇਸ਼ ਆਪਦੇ ਘਰੇ ਤੀਗਾ, ਇਹੀ ਗੱਲਾਂ ਇਹ ਉਰੇ ਮਾਂ ਨੂੰ ਸਿਖਾਉਣ ਲੱਗ ਗਈ ਬਸ। ਨਾ ਦਵਾਈ ਨਾਲ ਹੁਣ ਜਵਾਕ ਹੋਇਆ ਕਰਨਗੇ, ਦਵਾਈ ਨਾਲ ਮੁੰਡੇ ਹੋਣ ਲੱਗ ਗਏ।
ਉਹ ਤਾਂ ਸਿਖਾਉਂਦੇ ਨੇ, ਉਹਨਾਂ ਦੀ ਵੱਖ ਗੱਲ ਹੈ। ਆ ਜਿਹੜੇ ਮੰਮੀ ਉਹਨਾਂ ਦੀ ਗੱਲਾਂ ਚ ਆ ਰਹੇ ਨੇ, ਦੇਖੋ ਮੈਨੂੰ ਆਹ ਸਭ ਕੁਝ ਜਮਾ ਸਹੀ ਨਹੀਂ ਲੱਗ ਰਿਹਾ, ਨਾ ਮੈਂ ਉਹਨਾਂ ਦੇ ਕਹਿਣ ਤੇ ਦਵਾਈ ਖਾਵਾਂ, ਠੀਕ ਹੈ?
ਤੈਨੂੰ ਤਾਂ ਬਾਅਦ ਦੀ ਗੱਲ ਹੈ, ਇਦੂੰ ਪਹਿਲਾਂ ਮੈਨੂੰ ਵੀ ਨਹੀਂ ਸਹੀ ਲੱਗਦਾ। ਮੈਂ ਤਾਂ ਤੈਨੂੰ ਆਪ ਹੀ ਕਹਿਣਾ ਵੀ ਮੇਰੀ ਗੱਲ ਸੁਣ, ਜੇ ਮਾਂ ਤੈਨੂੰ ਕਹੇ ਜਾਂ ਮਾਸੀ ਤੈਨੂੰ ਕਹੇ ਤਾਂ ਕੋਈ ਦਵਾਈ ਬੂਟੀ ਤਾਂ ਕੁਝ ਨਹੀਂ ਖਾਣਾ। ਰੱਬ ਜਿਹੜੀ ਦਾਤ ਦਊ ਆਪਾਂ ਨੂੰ ਉਹੀ ਮਨਜ਼ੂਰ ਆ, ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਆਪਣੇ ਵਾਸਤੇ ਤਾਂ ਦੋਨੇ ਰੱਬ ਨੇ।
ਚਲੋ ਸ਼ੁਕਰ ਹੈ ਤੁਸੀਂ ਤਾਂ ਮੇਰੇ ਪੱਖ 'ਚ ਖੜੇ। ਬਸ
ਪੱਖ ਵਾਲੀ ਇੰਨੀ ਗੱਲ। ਟੀਨਾ ਹੈ, ਜਿੱਥੇ ਤੂੰ ਸਹੀ ਹੈ ਤੇਰੇ ਨਾਲ ਖੜੂੰਗਾ ਮੈਂ, ਜਿੱਥੇ ਤੂੰ ਗਲਤ ਹੈ ਭਾਈ ਉੱਥੇ ਤੈਨੂੰ ਕਹੂੰਗਾ ਵੀ ਮੈਂ।
ਮੇਰਾ ਤਾਂ ਨਾ ਸੱਚੀ ਦਿਮਾਗ ਘੁੰਮ ਰਿਹਾ ਸੀ ਜਦੋਂ ਦੀ ਮੈਂ ਉਹਨਾਂ ਦੋਨਾਂ ਦੀ ਗੱਲਾਂ ਸੁਣੀਆਂ ਨੇ, ਨਾਲੇ ਮੈਨੂੰ ਚੁੱਭ ਰਹੀਆਂ ਸੀ ਇਹ ਗੱਲਾਂ। ਮੈਨੂੰ ਹੋਇਆ ਚਲੋ ਤੁਹਾਡੇ ਕੋਲੇ ਗੱਲਾਂ ਕਰਾਂ।
ਚੱਲ ਮੇਰੀ ਗੱਲ ਸੁਣ, ਤੈਂ ਮੇਰੇ ਲਈ ਗੱਲ ਕਰਤੀ, ਤੂੰ ਚੁੱਪੇ ਰਹਿ, ਤੈਂ ਕਿਸੇ ਲਈ ਵੀ ਕੋਈ ਗੱਲ ਨਹੀਂ ਕਰਨੀ। ਜਦੋਂ ਦਵਾਈ ਬੂਟੀ ਖਵਾਉਣ ਦੀ ਗੱਲ ਹੋਈ ਜਾਂ ਲਿਆਉਣ ਦੀ ਗੱਲ ਹੋਈ, ਮੈਂ ਆਪ ਹੀ ਗੱਲ ਕਰ ਲਊ ਉਹਨਾਂ ਨਾਲ। ਤੈਂ ਮਾੜੇ ਕਾਹਤੋਂ ਵੱਜਣਾ?
ਇਹੀ ਗੱਲ ਮੈਂ ਤੁਹਾਨੂੰ ਕਹਿਣ ਲੱਗੀ ਸੀ ਵੀ ਤੁਸੀਂ ਮੰਮੀ ਹੋਰਾਂ ਨਾਲ ਕਲੇਸ਼ ਨਾ ਕਰਿਓ, ਤਰੀਕੇ ਨਾਲ ਗੱਲ ਕਰ ਲਿਓ ਉਹਨਾਂ ਨਾਲ। ਬਾਕੀ ਦਵਾਈ ਤਾਂ ਨਾ ਮੈਂ ਖਾਵਾਂ ਅੱਜ, ਨਾ ਮੈਂ ਖਾਵਾਂ ਕੱਲ੍ਹ।
ਕੋਈ ਨਹੀਂ, ਚਲੋ ਤਾਂ ਮੈਂ ਗੱਲ ਕਰ ਲੂੰ ਆਪੇ, ਉਹਦੀ ਟੈਨਸ਼ਨ ਨਾ ਲੈ। ਉਹ ਤਾਂ ਜਦੋਂ ਕਹਿਣਗੇ ਨਾ ਆਪਣੇ ਉਦੋਂ ਗੱਲ ਛੇੜਨੀ ਹੈ, ਆਪ ਨੂੰ ਆਪਦੇ ਆਪ ਕੋਈ ਗੱਲ ਕਰਨ ਦੀ ਲੋੜ ਹੀ ਨਹੀਂ, ਠੀਕ ਹੈ? ਕੀ ਪਤਾ ਆਪ ਹੀ ਟਿਕ ਜਾਣ। ਇਹ ਮਾਸੀ ਹੈ, ਮਾਸੀ ਐਂ ਤਾਂ ਵਗ ਗਈ ਹੱਥਾਂ ਤੜਕੇ ਆ, ਤਾਂ ਗੱਲ ਉੱਥੇ ਹੀ ਦਬ ਜੇ, ਕਾਹਦੇ ਵਾਸਤੇ ਕਲੇਸ਼ ਕਰਨਾ ਉਰੇ?
ਦਬਣ ਵਾਲੀ ਗੱਲ ਮੈਨੂੰ ਲੱਗਦੀ ਨਹੀਂ, ਕਿਉਂਕਿ ਮਾਸੀ ਕਹਿ ਰਹੇ ਸੀ ਅੱਜ ਜਾਂ ਕੱਲ੍ਹ ਦਵਾਈ ਲੈ ਕੇ ਕਹਿੰਦੀ ਮੈਂ ਆਉਂਦੀ ਹਾਂ, ਤੇ ਮੈਂ ਖਵਾ ਕੇ ਹੀ ਜਾਊਂਗੀ ਦਵਾਈ।
ਆਹ ਖਵਾ ਕੇ ਜਾਏਂਗੀ, ਉਹ ਡੰਗਰ ਪਸ਼ੂਆਂ ਕਹਦੇ ਸੀ, ਐਂ ਖਵਾ ਕੇ ਜਾਏਂਗੀ ਤੂੰ।
ਆ ਮੁੰਡੇ ਕੁੜੀ ਵਾਲੀ ਗੱਲ ਤਾਂ ਕਦੇ ਮੰਮੀ ਦੇ ਦਿਮਾਗ 'ਚ ਆਈ ਨਹੀਂ, ਇਹਨਾਂ ਨੇ ਪਤਾ ਨਹੀਂ ਹੁਣ ਕਿੱਥੋਂ ਭਰ ਰੱਖੀ ਹੈ।
ਐਂ ਸਿਆਪਾ, ਜਿਹੜਾ ਰਿਸ਼ਤੇਦਾਰ ਆਉਂਦਾ ਉਹੀ ਕੋਈ ਨਵਾਂ ਸਿਆਪਾ ਛੇੜਨ ਲੱਗ ਜਾਂਦਾ, ਜਿਹੜਾ ਰਿਸ਼ਤੇਦਾਰ ਉਹੀ ਨਵਾਂ ਸਿਆਪਾ ਛੇੜਨ ਲੱਗ ਜਾਂਦਾ। ਕੋਈ ਨਹੀਂ, ਚੱਲ ਤੂੰ ਟੈਨਸ਼ਨ ਫਰੀ ਰਹਿ, ਨਾ ਤੈਂ ਖਾਣੀ ਹੈ ਨਾ ਮੈਂ ਖਾਣ ਦੇਣੀ, ਬਸ।
ਠੀਕ।
ਚਾਹੇ ਕੁੜੀ ਹੋ ਜਾਏ ਆਪਣੇ ਘਰ ਤਾਂ, ਚਾਹੇ ਮੈਂ ਤੈਨੂੰ ਕਹੀ ਜਾਂਦਾ ਵੀ ਦੋ ਕੁੜੀਆਂ ਹੁਣ ਤਿੰਨ ਕੁੜੀਆਂ ਹੁਣ, ਆਪਾਂ ਨੂੰ ਤਾਂ ਮਨਜ਼ੂਰ ਨਹੀਂ।
ਚਲੋ ਤੁਸੀਂ ਮੇਰੇ ਨਾਲ ਖੜੇ ਹੋ ਨਾ, ਮੈਨੂੰ ਕਿਸੇ ਗੱਲ ਦੀ ਫਿਕਰ ਨਹੀਂ।
ਠੀਕ ਹੈ। ਚੱਲ ਸੱਚ ਐਂ ਕਰ, ਮੈਨੂੰ ਪਾਣੀ ਦੀ ਘੁੱਟ ਲੈ ਕੇ ਦੇ, ਮੈਂ ਜਾ ਕੇ ਆਉਣਾ, ਕੰਮ ਜਾਣਾ।
ਲਿਆ ਦਨੀ।
ਬਿਤਾਰੀ।
ਹਾਂ ਮਾਸੀ।
ਉਰੇ ਆ ਪੁੱਤ।
ਹਾਂ।
ਉਹ ਮੈਂ ਤਾਂ ਐਂ ਕਹਿੰਦੀ ਪੁੱਤ, ਮੈਨੂੰ ਮਾੜਾ ਜਿਹਾ ਲੈ ਕੇ ਚੱਲ ਆਪਾਂ ਨਾ ਸਮਾਨ ਜਿਹਾ ਫੜ ਕੇ ਲਿਆਉਣਾਗਾ ਬੱਸ ਵਾਲੇ ਤੋਂ।
ਕਿੱਥੇ? ਬੱਸ ਵਾਲੇ ਤੋਂ?
ਆ ਬੱਸ ਵਾਲੇ ਤੋਂ ਸਮਾਨ ਫੜ ਕੇ ਲਿਆਉਣਾ ਪੁੱਤ, ਉਹ ਤੇਰੀ ਭਰਜਾਈ ਦੇ ਪੇਕਿਆਂ ਨੇ ਫੜਾਇਆ ਮਾੜਾ ਜਿਹਾ।
ਨੀ ਕਾਹਨੂੰ ਉਹ ਉਲਝੀ ਜਾਨੀ ਹੈਗੀ, ਮੇਰੀ ਗੱਲ ਸੁਣ।
ਹਾਂ।
ਇਹਦੀ ਨੂੰਹ ਆ ਨਾ ਜਿਹੜੀ, ਉਹਦੇ ਪੇਕਿਆਂ ਤੋਂ ਲਿਆਉਣਾ ਸਮਾਨ, ਤੂੰ ਜਾ ਇਹਦੇ ਨਾਲ।
ਹਾਂ। ਲੈ ਨੇੜੇ ਤੇੜੇ ਆਮਾ ਕਿਹੜੀਆਂ ਗੱਲਾਂ ਕਰੀ ਜਾਂਦੇ ਤੁਸੀਂ? ਤੁਸੀਂ ਐਂ ਕਹਿ ਦਿਓ, ਅੱਜ ਮੈਂ ਕਹਿੰਦੀ ਤੀ ਮਾਸੀ ਉਹਨੂੰ ਕਹਿ ਦੇ ਵੀ ਤੁਸੀਂ ਬੱਸ ਤੇ ਫੜਾ ਦਿਓ, ਆਪਣੇ ਪਿੰਡ ਵਾਲੇ ਅੱਡੇ ਤੋਂ ਮੈਂ ਫੜ ਲਿਆਉਂਗਾ।
ਉਹ ਪੁੱਤ ਕਿੰਨੀ ਕੁ ਦੂਰ ਆ, ਆ ਤਾਂ ਹੈਗਾਗਾ ਤੂੰ ਵੀ ਊਈਂ।
ਹੋਰ।
ਚੱਲ ਕੋਈ ਨਾ, ਚੱਲ ਪੁੱਤ ਹੁਣ ਉਹ ਪਿੰਡੇ ਜਾ ਕੇ ਆਉਣਾ ਮਾੜਾ ਜਿਹਾ, ਫਿਰ ਕਿਉਂ ਮੈਂ ਤੇ ਤੇਰੇ ਤੋਂ ਮਾੜਾ ਜਿਹਾ ਪਰਦਾ ਰੱਖਦੀ ਤੀ, ਮੈਂ ਕਿਹਾ ਤੂੰ ਆਖੇ ਨੀ ਲੱਗਣਾ, ਉਹੀ ਗੱਲ ਕਰਤੀ ਦੱਸ ਤਾਂ।
ਚੱਲ
ਚੱਲ ਕੋਈ ਨਹੀਂ, ਲੈ ਜੂਗਾ ਤੈਨੂੰ, ਐ ਤਾਂ ਬਥੇਰਾ ਸਿਆਣਾ ਗਾ ਇਹ।
ਆਪਦੇ ਵੱਲੋਂ ਹੀ ਕਹੀ ਜਾਂਦੇ ਹੋ ਲੈ ਜੂਗਾ, ਮੈਨੂੰ ਹੋਰ ਕੰਮ ਬਥੇਰੇ ਨੇ, ਮੈਥੋਂ ਹਜੇ ਤੱਕ ਬਾਜ਼ਾਰ 'ਚ ਨਹੀਂ ਜਾਇਆ ਗਿਆ, ਮੈਂ ਸਮਾਨ ਲੈ ਕੇ ਆਉਣਾ ਆਪਦਾ, ਕੱਲ ਨੂੰ ਜਾਣਾ ਮੈਂ।
ਭਾਈ ਇਹ ਵੀ ਜ਼ਰੂਰੀ ਕੰਮ ਆ, ਇਹ ਕਿਹੜਾ ਕੋਈ ਫਾਲਤੂ ਕੰਮ ਹੈਗਾ, ਨਾਲੇ ਉਹੀ ਗੱਲ ਤੇਰੇ ਭਲੇ ਵਾਸਤੇ ਹੀ ਜਾਣਾਗਾ ਅਸੀਂ ਤਾਂ।
ਕੀ ਨਾ ਕੀ ਸਮਾਨ ਲੈ ਕੇ ਆਉਣਾ?
ਲੈ ਕੋਈ ਹੁੰਦਾ ਸੌ ਬੁੜੀਆਂ ਦਾ ਸਮਾਨ, ਤੂੰ ਵੀ ਕਮਾਲ ਦੀ ਗੱਲ ਕਰ ਦੇਂਗਾ।
ਹਾਂ।
ਮਾਂ ਫਿਰ ਦੱਸ, ਕਿਤੇ ਦਵਾਈ ਬੂਟੀ ਤਾਂ ਨਹੀਂ ਕਹਿੰਦੇ ਲਿਆਉਣ ਨੂੰ ਤੁਸੀਂ?
ਦਵਾਈ ਬੂਟੀ ਕਹਿਣੇ ਆਗੇ ਲਿਆਉਣ ਨੂੰ, ਕਾਹਦੀ ਦਵਾਈ ਲੈ ਕੇ ਆਉਣੀ, ਤੂੰ ਕਾਹਦੀ ਸਮਝੀ ਜਾਂਦਾ?
ਕਾਹਦੀ ਦਵਾਈ?
ਆ ਕਿਤੇ ਕਹਿੰਦੇ ਹੋ ਵੀ ਆ ਮੁੰਡਾ ਮੰਡਾ ਹੋਣ ਵਾਲੀ ਕੋਈ ਦਵਾਈ।
ਲੈ ਦੇਖ ਲੈ, ਜੇ ਇਹੋ ਜਿਹੀ ਦਵਾਈ ਲੈ ਕੇ ਵੀ ਆਉਣੀ ਹੈਗੀ ਨਾ, ਤਾਂ ਫਿਰ ਕਿਹੜਾ ਮਾੜਾ ਹੋ ਜੂ ਪੁੱਤ? ਤੇਰੇ ਭਲੇ ਵਾਸਤੇ ਹੀ ਕਰਦੇ ਆ ਜੋ ਕੁਛ ਕਰਦੇ ਆ ਅਸੀਂ।
ਮਾਸੀ, ਮੇਰੀ ਗੱਲ ਸੁਣ, ਜੇ ਤਾਂ ਕੋਈ ਹੋਰ ਚੀਜ਼ ਲੈ ਕੇ ਆਉਣੀ ਹੈ, ਬੇਸ਼ੱਕ ਮੈਂ ਤੇਰੇ ਨਾਲ ਤੁਰ ਪਾਂ, ਪਰ ਜੇ ਤੂੰ ਆਹ ਗੱਲ ਕਰਦੇ ਵੀ ਹਾਂ ਉਹੀ ਦਵਾਈ ਲੈ ਕੇ ਆਉਣੀ ਹੈ, ਤਾਂ ਮੈਂ ਤੇਰੇ ਨਾਲ ਜਮੀ ਨਹੀਂ ਜਾਂਦਾ, ਨਾ ਮੈਨੂੰ ਲੋੜ ਹੈ। ਪਰਮਾਤਮਾ ਨੇ ਜਿਹੜੀ ਦਾਤ ਦੇਣੀ ਹੋਈ ਨਾ, ਉਹ ਆਪ ਹੀ ਦੇ ਦੂਗਾ। ਆਹ ਦਵਾਈਆਂ ਨਾਲ ਮੁੰਡੇ ਹੁਣੋਂ ਹਟ ਗਏ।
ਵੇ ਮੇਰੀ ਗੱਲ ਸੁਣ, ਆ ਪਹਿਲਾਂ ਸਾਡੇ ਕਣੀ ਦੇਖ ਲੈ, ਆ ਉੱਥੇ ਤੇਰੀ ਭਰਜਾਈ ਹੁਣੀਆਂ ਕੋਲੇ ਹੋਏ ਨਹੀਂ ਹੈਗੇ ਮੁੰਡੇ? ਉਦੋਂ ਵੀ ਤਾਂ ਦਵਾਈ ਵੀ ਦਿੱਤੀ ਸੀ।
ਉਹ ਤਾਂ ਰੱਬ ਦੀ ਦਾਤ ਹੈ, ਉਹ ਤਾਂ ਪਰਮਾਤਮਾ ਨੇ ਊਂ ਦੋ ਮੁੰਡੇ ਦੇਤੇ ਹੈ, ਜ਼ਰੂਰੀ ਥੋੜੀ ਹੈ ਦਵਾਈਆਂ ਨਾਲ ਹੋਏ ਨੇ।
ਤੇ ਫੇਰ ਕਿੱਡੀ ਗੱਲ ਹੁੰਦੀ ਹੈਗੀ ਆ, ਦਵਾਈ ਆ ਭੋਰਾ ਲਿਆ ਕੇ ਚਲੇ ਖਾ ਲੂਗੀ, ਆਪਣਾ ਵਹਿਮ ਨਿਕਲ ਜੂਗਾ।
ਮਾਂ, ਪਤਾ ਨਹੀਂ ਕੀ ਅੱਗ ਸੁਭਾਅ ਹੁੰਦਾ ਹੈ, ਸਾਰੀ ਉਮਰ ਦੀ ਬਿਮਾਰੀ ਬੈਠ ਜੂ ਅੰਦਰ, ਕੀ ਫਾਇਦਾ ਉਹ ਗੱਲਾਂ ਦਾ? ਤੂੰ ਤਾਂ ਸਿਆਣੀ ਬਿਆਣੀ ਐ ਮਾਸੀ, ਤੂੰ ਵੀ ਲੈ ਕੀ ਮੱਤਾਂ ਦੇਣ ਬੈਠੀ ਐ ਤੂੰ।
ਪੁੱਤ, ਇਹ ਕਾਹਦੀ ਮੱਤ ਆ? ਮੈਂ ਕਿਹੜਾ ਕੋਈ ਮਾੜੀ ਮੱਤ ਦਿੱਤੀ ਆ? ਮੈਂ ਵੀ ਕਹਿੰਦੀ ਆ ਵੀ ਤੇਰੇ ਭਾਈਆਂ ਦੇ ਬਰਾਬਰ ਦਾ ਹੋ ਜੇ ਤੂੰ ਵੀ।
ਮੇਰੀ ਗੱਲ ਸੁਣ, ਮੇਰੇ ਘਰੇ ਚਾਹੇ ਕੁੜੀ ਹੋਵੇ, ਮੈਨੂੰ ਹੱਸ ਕੇ ਸਵੀਕਾਰ ਹੈ, ਠੀਕ ਹੈ, ਪਰ ਆਹ ਗੱਲਾਂ ਮੈਂ ਨਹੀਂ ਕਰਨੀਆਂ ਇਹ। ਨਾ ਮੈਂ ਦਵਾਈ ਅੱਜ ਖਵਾਉਣ ਲੱਗਿਆ, ਨਾ ਮੈਂ ਖਵਾਉਣ ਲੱਗਿਆ ਕੱਲ ਨੂੰ।
ਨਾ ਦੇਖ ਲੈ।
ਕਮਾਲ ਦੀ ਗੱਲ ਹੈਗੀ ਤਾਰੀ।
ਮਾਂ, ਫਿਰ ਇਹ ਚ ਕਮਾਲ ਦੀ ਗੱਲ ਵਾਲੀ ਕੀ ਗੱਲ ਆ? ਤੁਸੀਂ ਤਾਂ ਐਂ ਲੱਗ ਜਾਂਦੇ ਹੋ ਕਰਨ ਬੁੜੀ ਵਾਲੀਆਂ ਮੱਤਾਂ ਤੁਸੀਂ ਸੌਣ ਲੱਗੇ ਆਪਦੇ ਤੱਕ ਸੀਮਤ ਰੱਖਿਆ ਕਰੋ।
ਨਾ ਤੂੰ
ਮੈਂ ਭਈ ਇਹੋ ਜਿਹਾ ਕੁਝ ਨਹੀਂ ਕਰਦਾ, ਮੈਂ ਤੈਨੂੰ ਗੱਲ ਦੱਸਤੀ ਬਸ।
ਲੈ ਦੇਖ ਲੈ, ਇਹਦੇ ਕੋਲ ਜਮੀ ਕਮਾਲ ਹੋਈ ਪਈ ਆ।
ਬੇ ਗੱਲ ਤਾਂ ਸੁਣ ਜਾਂਦਾ।
ਆ ਤੇਰੀ ਤਾਂ ਨੂੰਹ ਕੀ, ਤੇਰਾ ਤਾਂ ਮੁੰਡਾ ਵੀ ਉਹੋ ਜਿਹਾ ਹੋ ਗਿਆ।
ਇਹ ਨਹੀਂ ਭੈਣੇ ਸੁਣਦਾ। ਲੈ ਅਕੇ ਮੁੰਡਾ ਵੀ ਹੋ ਜਾਓਗਾ, ਹੁਣ ਮੁੰਡਾ ਵੀ ਤਾਂ ਨੂੰਹ ਦੇ ਮਗਰ ਹੀ ਲੱਗੂਗਾ, ਹੋਰ ਕੀ ਕਰੂਗਾ?
ਆ ਲੱਗ ਗਿਆ ਫਿਰ ਮਗਰ, ਆ ਲੱਗ ਗਿਆ ਮਗਰ ਫਿਰ। ਆ ਦੇਖ ਲੈ ਕਿਵੇਂ ਸੁਣਾ ਕੇ ਗਿਆ, ਆਖ ਮੈਂ ਤਾਂ ਲੈ ਕੇ ਹੀ ਨਹੀਂ ਆਉਂਦਾ ਹੈਗਾ ਦਵਾਈ। ਹੁਣ ਦੱਸ ਕੀ ਕਰਾਂ?
ਹੁਣ ਮੈਂ ਦੱਸ ਕੀ ਦੱਸਾਂ ਤੈਨੂੰ?
ਮੈਂ ਤਾਂ ਤੇਰੇ ਬਾਰੇ ਸੋਚਦੀ ਸੀ ਵੀ ਬਰਾਬਰ ਦਾ ਹੋ ਜੂ, ਨਾਲੇ ਇਹ ਹੋ ਜੂ, ਨਾਲੇ ਤੂੰ ਹੋ ਜਾਏਂਗੀ ਮੇਰੇ ਬਰਾਬਰ ਦੀ।
ਨਹੀਂ ਤੂੰ ਚੁੱਪ ਚੁੱਪ ਕਰਕੇ ਜਾ ਕੇ ਬੱਸ ਤੇ ਲਿਆ, ਅੱਗੇ ਕਿਹੜਾ ਤੂੰ ਬੱਸ ਤੇ ਜਾਂਦੀ ਨਹੀਂਗੀ।
ਹਾਂ। ਚੱਲ ਫਿਰ ਐਂ ਕਰਦੀ ਆ, ਬੱਸ ਤੇ ਜਾ ਕੇ ਲਿਆਉਂ, ਹੋਰ ਕੀ ਕਰਾਂ ਹੁਣ? ਫਿਰ ਮੈਨੂੰ ਤਾਂ ਕੁਝ ਕਰਨਾ ਹੀ ਪਊਗਾ, ਇਹ ਤਾਂ ਆਖੇ ਨਹੀਂ ਲੱਗਦੇ ਹੈਗੇ ਜਵਾਕ ਜੇ।
ਆਹੋ ਵਗ ਜਾ।
ਉਹਦੇ ਉੱਤੋਂ ਮਲਕੀ ਭਰਦੀ ਪਈ ਸੀ ਪਾਣੀ, ਹੋ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਪੁੰਨ ਖੱਟ ਲਾ ਬਾਂਕੀਏ ਨਾਰੇ, ਮਿੱਤਰਾਂ ਦੀ ਕੋਈ ਵੀ ਨਹੀਂ। ਇਹ ਰਿਕਾਰਡ ਗਲਤ ਹੋ ਗਿਆ। ਪੁੰਨ ਖੱਟ ਲਾ ਬਾਂਕੀਏ ਨਾਰੇ, ਮਿੱਤਰਾਂ ਦੀ ਕੋਈ ਵੀ ਨਹੀਂ। ਨਾ ਨਾ ਨਾ। ਪੁੰਨ ਖੱਟ ਲਾ ਯਾਰੀਆਂ ਲਾ ਲਾ ਨੀ, ਮਿੱਤਰਾਂ ਦੀ ਕੋਈ ਵੀ ਨਹੀਂ। ਪੁੰਨ ਖੱਟ ਲਾ, ਖੱਟ ਲਾ ਯਾਰੀਆਂ।
ਬੇ ਕੰਜਰਾ, ਤੇਰੀ ਭੈਣ ਲੱਗਦੀ ਆ ਮੈਂ।
ਲੈ ਇਹ ਚ ਕੀ ਆ? ਇਹ ਤਾਂ ਸਟੇਜ ਆ, ਸਟੇਜ ਤੇ ਧੀਆਂ ਭੈਣਾਂ ਸਾਰੀਆਂ ਬੈਠੀਆਂ ਹੁੰਦੀਆਂ ਨੇ, ਧੀ ਭੈਣ ਸਭ ਦੀ ਸਾਂਝੀ ਹੁੰਦੀ ਆ।
ਜਦੋਂ ਐਨੇ ਜੋਗਾ ਹੋ ਗਿਆ ਨਾ, ਗਾਉਣ ਲੱਗ ਗਿਆ ਆਰਨੇਤ ਵਾਂਗੂ, ਲੋਕਾਂ ਦਾ ਇਕੱਠ ਤੇਰੇ ਮੂਹਰੇ ਹੋਣ ਲੱਗ ਗਿਆ, ਉਦੋਂ ਗਾ ਲਿਆ ਕਰੀ ਇਹ ਜਿਹੇ ਗੀਤ, ਹਲੇ ਨਹੀਂ ਚੰਗਾ ਲੱਗਦਾ।
ਲੈ ਆਰ ਆਰ ਨੇ ਤੈਨੂੰ ਤਾਂ ਲੈ ਵੀਡੀਓ ਕਾਲ ਹੁਣੇ ਲਾਵਾਂ। ਲੈ ਗੱਲ ਆ ਕੋਈ।
ਮਨ
ਯਾ ਮੇਰੇ ਸਾਲਿਆ ਫੁਕਰੀਆਂ ਮਾਰੀ ਜਾਂਦਾ, ਇਹਨੂੰ ਜੇਬ 'ਚ ਪਾ ਲੈ। ਮੇਰੇ ਸਾਲੇ ਨੇ ਲੋਕ ਕੰਧਾਂ ਤੇ ਚਾੜ ਰੱਖੇ ਨੇਗੇ, ਸਾਲਾ ਵੱਡਾ ਗੀਤਕਾਰ।
ਫੁਕਰੀਆਂ ਤਾਂ ਨਹੀਂ ਮਾਰਦਾ, ਦੇਖ ਗੱਲ ਤਾਂ ਇਹ ਜਮਾ ਪੱਕੀ ਹੈਗੀ।
ਤੂੰ ਨਾ ਪੈਰ ਤੇ ਪਾਣੀ ਪੈਣ ਦੇਈਂ,
ਵੇ ਜਵਾਕਾਂ ਨਾਲ ਕਾਹਤੋਂ ਮੱਥਾ ਮਾਰੀ ਜਾਂਦਾ? ਉਹ ਤਾਂ ਉਹੀ ਰੌਲਾ ਪਾਈ ਜਾਂਦੇ ਨੇ, ਖੇਡ ਲੈਣ ਦੇ।
ਮਜ਼ਾਕ ਉਡਾਉਂਦੇ ਨੇ ਤੇਰਾ।
ਬਾਈ
ਓਏ ਮੇਰੇ ਮਾਂਗਰ ਜਿਵੇਂ ਮੈਂ ਗਾਉਣਾ ਨਾ, ਉਵੇਂ ਉਹ ਰਿਆਜ਼ ਕਰਦੇ ਨੇ ਉਹ।
ਮੇਰੀ ਗੱਲ ਸੁਣ ਬਾਈ, ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਗਾਉਣਾ ਵਜਾਉਣਾ ਤਾਂ ਤੇਰਾ ਚੱਲਦੀ ਰਹੂਗਾ, ਕੋਈ ਗੱਲ ਨਹੀਂ, ਹੌਲੀ ਹੌਲੀ ਤੂੰ ਵੱਡਾ ਸਿੰਗਰ ਬਣ ਜਾਏਗਾ ਪੱਕਾ। ਹਾਂ, ਤੂੰ ਵਿਆਹ ਬਾਰੇ ਸੋਚ।
ਵਿਆਹ ਹੋਰ ਹੁਣ
ਮੈਂ ਮੈਂ ਨਹੀਂ ਸੋਚਣਾ, ਇਹ ਤਾਂ ਦੁਨੀਆ ਸੋਚਦੀ ਹੈ ਮੇਰੇ ਵਿਆਹ ਬਾਰੇ ਤਾਂ।
ਇਹਨੂੰ ਕੌਣ ਡੋਲਾ ਕਰੂਗਾ? ਬੁੜਾ ਤਾਂ ਹੋ ਰਿਹਾ ਮੇਰਾ ਸਾਲਾ।
ਆਮਰ ਨੂਰੀ ਨੇ ਗੱਲ ਕਰੀ ਮੇਰੇ ਰਿਸ਼ਤੇ ਦੀ, ਕਹਿੰਦੀ ਤੂੰ ਜਦੋਂ ਚੋਟੀ ਦਾ ਕਲਾਕਾਰ ਬਣ ਗਿਆ, ਰਿਸ਼ਤਾ ਤੈਨੂੰ ਅਸੀਂ ਕਰਾਵਾਂਗੇ। ਮੈਂ ਕਿਹਾ ਕੋਈ ਗੱਲ ਨਹੀਂ ਭੈਣੇ, ਤੁਹਾਡੀ ਗੱਲ ਸਿਰ ਮੱਥੇ। ਵੱਡੇ ਵੱਡੇ ਸਿੰਗਰ ਆਉਂਦੇ ਨੇ ਮੇਰੇ ਕੋਲੇ। ਹਾਂ, ਆ ਨੀਟੂ ਸੈਟਰਾਂ ਵਰਗੇ ਤਾਂ ਮੈਂ ਬਲੌਕ ਕਰ ਰੱਖੇ ਨੇ।
ਜਾਣਦਾ ਯਾਰ ਮੈਂ ਤੁਹਾਡੀਆਂ ਕਰਤੂਤਾਂ ਜਾਣਦਾ ਸਾਰੀਆਂ, ਨਿਚਲੇ ਬੈਠੇ ਰਹੋ।
ਮੇਰੀ ਗੱਲ ਸੁਣ, ਮੇਰੇ ਭਾਈ ਦੀ ਚੜਾਈ ਵਾਲੀ ਹੈਗੀ, ਮੱਚਿਆ ਨਹੀਂ ਕਰਦੇ, ਸਮਕਾ ਦੀ ਅੱਲਾ ਸ਼ੇਰੀ ਦਿਆ ਕਰਦੇ ਨੇ ਵੀ ਕੋਈ ਗੱਲ ਨਹੀਂ ਭਾਈ, ਜੇ ਕੋਈ ਮਾੜੀ ਮੋਟੀ ਘਾਟ ਵਾਧ ਹੈਗੀ ਆ ਗਾਉਣ 'ਚ ਸਿੱਖ ਜਾਏਗਾ।
ਨਹੀਂ ਮੈਂ ਤਾਂ ਕਹਿਣਾ ਇਹਦਾ ਵਿਆਹ ਹੋ ਜੇ, ਮੈਨੂੰ ਵੀ ਚੱਜ ਦੀ ਰੋਟੀ ਮਿਲਣ ਲੱਗ ਜੂ ਸਹੁਰੇ।
ਜੱਸ ਬਾਜਵੇ ਨੇ ਵੀ ਸਹੀ ਗੱਲ ਕਹੀ ਤੀ, ਉਹ ਵੀ ਬੰਦਾ ਖਰਾ ਖਰਾ ਜਮੀ ਖਰਾ।
ਭੈਣ ਦਾ ਖਸਮ ਉਹ ਗੱਲ ਤੇ ਤਾਂ ਆਂਦੀ ਨਹੀਂ ਜਿਹੜੀ ਮੈਂ ਗੱਲ ਕਰਦਾ।
ਇਹਨੂੰ ਕਹਿ ਲੈਣ ਦੇ ਕੀ ਕਿਹਾ ਤੀ ਉਹਨੇ, ਕੋਈ ਕੰਮ ਦੀ ਗੱਲ ਕਹੀ ਹੋਣੀ?
ਕਹਿੰਦਾ ਹਲੇ ਤੇਰਾ ਟਾਈਮ ਹੈ, ਹਲੇ ਤੇਰਾ ਟਾਈਮ ਹੈ, ਕਰ ਲੈ ਟਿਚਰਾਂ ਨੀ, ਜਦੋਂ ਲਾਤੀ ਮਿੱਤਰਾਂ ਨੇ ਅੱਗ ਦੇਖਦੀ ਰਹਿ ਜਾਏਂਗੀ।
ਮੇਰਾ? ਅੱਛਾ, ਰਹਿ ਜਾਏਗੀ, ਸਹੀ ਗੱਲ ਹੈ।
ਇਹਨੂੰ ਵੀ ਨਾਲੇ ਰੱਖ ਲਾ ਓਏ। ਉਹ ਪਿੱਛੇ ਜੇ ਨਹੀਂ ਬੋਲਦੇ ਹੁੰਦੇ, ਹੋਰ ਵਧੀਆ ਬੋਲ ਲੈਂਦੀ ਆ।
ਇਹ ਤਾਂ ਦੇਖੀ ਤੂੰ। ਹਾਂ, ਇਹ ਤਾਂ ਜਦੋਂ ਨਾ ਐ ਕਿਹਾ ਕਰੂਗੀ ਵੀ ਕੁੱਲੂ ਦੀ ਸਿਸਟਰ ਆ ਗਈ, ਫੋਟੋਆਂ ਕਰਾਇਆ ਕਰਨਗੇ ਲੋਕ ਇਹਦੇ ਨਾਲ। ਤੂੰ ਉੱਥੇ ਖੜਾ ਹੀ ਕਰੀ ਜਾਇਆ ਕਰੀ, ਨਾਲੇ ਲਾ ਕੇ ਜਰਦਾ ਜਦਾਈ।
ਮੱਚਿਆ ਨਹੀਂ ਕਰਦੇ।
ਨਹੀਂ ਮੈਂ ਨਹੀਂ ਮੱਚਦਾ ਹੈਗਾ, ਮੈਂ ਤਾਂ ਐਂ ਕਹਿਣਾ ਵੀ ਜੇ ਇਹਦਾ ਵਿਆਹ ਹੋ ਜੇ, ਇਹਦਾ ਘਰ ਬਸਦਾ ਹੋ ਜੇ, ਮੈਂ ਵੀ ਜਾਂਦਾ ਹੁੰਦਾ ਹੋ ਜਾ।
ਹਾਂ, ਮੈਂ ਉਹ ਗੱਲ ਤਾਂ ਮੈਂ ਵੀ ਕਹਿਣੀ ਆ, ਮੈਂ ਵੀ ਭਾਬੀ ਵਾਲੀ ਹੋ ਜਾ, ਮੈਂ ਵੀ ਲੋਕਾਂ ਨੂੰ ਕਹਿਣ ਲੱਗ ਜਾ ਵੀ ਹਾਂ ਹਾਂ ਮੈਂ ਪੇਕੇ ਪਿੰਡ ਗਈ, ਮੈਂ ਭਾਬੀ ਦੀਆਂ ਪੱਕੀਆਂ ਰੋਟੀਆਂ ਖਾਧੀਆਂ, ਮੇਰੀ ਵੀ ਠੁੱਕ ਬਣੇ ਸਰੀਕੇ ਕਬੀਲੇ 'ਚ।
ਬਣ ਜੂ ਬਣ ਜੂ, ਸਬਰ ਰੱਖ ਲੈ, ਸਬਰ ਰੱਖ ਲੈ। ਕੋਠੀ ਦੇਖ ਲੈ ਲਸ਼ਕਾਈ ਪਈ ਆ, ਚੁੰਡੀ ਭਰ ਨੂੰ ਰੇਤਾ ਨਹੀਂ ਹੈਗਾ ਉੱਥੇ, ਚੁੰਡੀ ਭਰ ਨੂੰ।
ਚਾਹੇ ਚੌਲ ਚੁੱਕ ਚੁੱਕ ਕੇ ਖਾ ਲੈ, ਕੋਠੀ ਤਾਂ ਮੈਨੂੰ ਪਤਾ ਇਹੋ ਜੀ ਹੈਗੀ ਐ ਸੱਪ।
ਹਾਂ,
ਹੋਰ ਜਦੋਂ ਇਹਨੂੰ ਕੋਈ ਕੰਮ ਹੀ ਨਹੀਂ ਹੈਗਾ, ਹੋਰ ਕੀ ਕਰੂਗਾ? ਕੋਠੀ ਉਹ ਚ ਮਕਾਨ ਤੇ ਆ।
ਉੱਥੇ ਦੇਖ ਲੈ ਕੱਲਾ ਕੱਲਾ ਆਪਣੇ ਨਾ ਜਦੋਂ ਰਿਆਜ਼ ਕਰਦਾ ਸਾਜ਼ ਕੱਲਾ ਕੱਲਾ ਪਿਆ ਉੱਥੇ। ਆਥਣੇ 5 ਵਜੇ ਆ ਜੀ ਪ੍ਰਾਹੁਣਿਆ, ਐਂ ਲੱਗੂ ਜਿਵੇਂ ਬੱਬੂ ਮਾਨ ਨੇ ਖੜਾ ਲਾ ਰੱਖਿਆ ਹੁੰਦਾ।
ਮੈਂ ਕਾਹਦੇ ਵਾਸਤੇ ਆਉਂ?
ਕਿਹੜੀ ਗੱਲਾਂ ਕਰਤੀਆਂ ਤੂੰ, ਬੱਬੂ ਮਾਨ ਤੋਂ ਘੱਟ ਐ ਕਿਤੇ? ਤੂੰ ਤਾਂ ਉਹਦੇ ਉੱਤੋਂ ਦੀ ਐ, ਉੱਤੋਂ ਦੀ।
ਓਏ ਐਂ ਤੈਨੂੰ ਸਮਝਾਉਣਾ, ਫਿਰ ਇਹਨੂੰ ਸਮਝਾਵਾਂ ਕਿਵੇਂ?
ਹਾਂ
ਛੋਟਾ ਮੂੰਹ ਬੜੀ ਬਾਤ ਹੋ ਜਾਂਦੀ ਇਹਦੇ ਲਈ ਤਾਂ।
ਲੈ ਮੈਂ ਤਾਂ ਆ ਬੰਨੇ ਦੋਏ ਹੱਥ, ਜੋ ਮਰਜ਼ੀ ਕਰੋ, ਠੀਕ ਆ? ਮੈਂ ਨਹੀਂ ਤੁਹਾਡੇ ਵਿੱਚ ਵਿਚਾਲੇ ਜਾਂਦਾ, ਤੁਸੀਂ ਨਹੀਂ ਮੇਰੀ ਗੱਲ ਸੁਣਦੇ ਹੈਗੇ।
ਚੱਲ ਕੋਈ ਨਾ, ਮੈਂ ਮੇਰੇ ਭਾਈ ਨਾਲ ਗੱਲ ਆਪੇ ਕਰ ਲੂੰਗੀ। ਜਾਂ ਤੂੰ ਵਗ ਜਾ, ਚਾਹ ਬਣੀ ਪਈ, ਜਾ ਕੇ ਚਾਹ ਪਾਣੀ ਪੀ ਲੈ,
ਪ੍ਰਾਹੁਣਿਆ
ਅੱਛਾ ਬਣੀ ਪਈ ਆ, ਪਾ ਕੇ ਨਾ ਫੜਾਈ ਜਾ।
ਪਾ ਕੇ ਵੀ ਫੜਾ ਦੂੰਗੀ, ਕੋਈ ਨਾ। ਮੈਂ
ਇੱਕ ਦੀਦੀ ਉਹ ਮਲੱਠੀ ਤਾਂ ਨਹੀਂ ਮੰਗਾਈ ਤੀ ਮੜੀ ਜੀ?
ਪਈਏ, ਹਾਂ ਪਈਏ ਕਿ ਉਹ ਗਲਾ ਖਰਾਬ ਹੋ ਜਾਂਦਾ ਨਾ।
ਪਈ ਆ, ਬਸ ਠੀਕ। ਮੜਾ ਜਿਹਾ ਸੁਰਜੇ ਚ ਹੋ ਜਾਂਦਾ ਖਾ ਕੇ ਨਾ। ਹਾਂ ਹਾਂ, ਕਿਉਂ ਜਦੋਂ ਹੇਕ ਲਾਉਣੇ ਜ਼ੋਰ ਲੱਗਦਾ ਨਾ। ਹਾਂ,
ਮੈਂ ਤੈਨੂੰ ਇੱਕ ਗੱਲ ਦੱਸਾਂ, ਇਹਦੇ ਕੋਲੇ ਜ਼ਿਆਦੇ ਗੱਲ ਨਾ ਕਰਿਆ ਕਰ। ਆ ਸਿਆਣੇ ਕਹਿੰਦੇ ਨੇ ਘਰ ਦਾ ਭੇਤੀ ਲੰਕਾ ਢਾਏ, ਠੀਕ ਹੈ? ਇਹਨੂੰ ਆ ਰਿਹਾ ਆਪਣੇ ਘਰ ਦਾ ਭੇਤ, ਤੇਰਾ ਭੇਤ ਆ ਰਿਹਾ। ਜੇ ਤੇਰਾ ਕੋਈ ਰਿਸ਼ਤਾ ਹੋਣ ਦਾ ਹੋਇਆ ਨਾ, ਇਹਨੇ ਜ਼ਰੂਰ ਭਾਨੀ ਮਾਰਨੀ ਹੈ। ਤਾਂ ਹੀ ਕਹਿਣੀ ਹੈ, ਗਾਉਣਾ ਵਜਾਉਣਾ ਤਾਂ ਬਾਅਦ ਚ ਵੀ ਹੋ ਜੂ, ਵੱਡਾ ਸਿੰਗਰ ਬਣੇਗਾ, ਉਹ ਵੀ ਮੈਨੂੰ ਪਤਾ। ਤੇਰਾ ਇਹ ਸੁਪਨਾ ਪੂਰਾ ਹੋਊ ਪੱਕਾ ਹੀ ਹੈ। ਮੈਂ ਤੇਰੇ ਨਾਲ ਆ, ਮੇਰੀ ਸਪੋਰਟ ਤੇਰੇ ਨਾਲ ਹੈ, ਹੋਰ ਤੈਨੂੰ ਕੀ ਚਾਹੀਦਾ?
ਜੈ ਬਾਬੇ, ਜੈ ਬਾਬੇ ਕੁਲਦੀਪ ਮਾਣਕ ਦੀ, ਮੇਰਾ ਗੁਰੂ ਹੈ।
ਹਾਂ ਤੂੰ ਵਿਆਹ ਕਰਾ ਲੈ, ਸਰੀਕੇ ਕਬੀਲੇ 'ਚ ਬਸਦਾ ਹੋ ਜਾਏਗਾ, ਜਵਾਕਾਂ ਜੱਲਿਆਂ ਵਾਲਾ ਹੋ ਜਾਏਗਾ, ਮੈਨੂੰ ਵੀ ਕੋਈ ਭੂਆ ਭੂਆ ਕਰਿਆ ਕਰੂਗਾ।
ਕੋਈ ਨਹੀਂ, ਕਰ ਲਈ, ਕਰ ਲਈ।
ਹੈਂ? ਹਾਂ।
ਕਰ।
ਜੇ ਕਹੇ ਫਿਰ ਕਰਾਂ ਰਿਸ਼ਤੇ ਦੀ ਭਾਲ ਜਾਰੀ?
ਨਾ, ਹਾਲੇ ਰੁਕ ਜਾ। ਹਾਲੇ ਤਾਂ ਐ ਵੀ ਵਿਚੋਲੇ ਪਹਿਲੀ ਮੈਨੂੰ ਕੰਨ ਖਾਣ ਨਹੀਂ ਹਟਦੇ, ਉਧਰੋਂ ਮੇਰੇ ਰਿਆਜ਼ ਦਾ ਟਾਈਮ ਹੁੰਦਾ, ਕਦੇ ਉਧਰੋਂ ਮੈਨੂੰ ਕੋਈ ਨਾ ਕੋਈ ਸਟੇਜ ਵਾਸਤੇ ਬੁਲਾ ਲੈਂਦਾ।
ਗੇੜੇ ਮਾਰਦੇ ਨੇ ਵਿਚੋਲੇ ਤੇਰੇ ਰਿਸ਼ਤੇ ਨੂੰ।
ਹਾਂ, ਤੈਨੂੰ ਪਤਾ ਪਹਿਲੇ ਦਿਨ ਤੋਂ ਫਿਰ ਸੋਹਣੇ ਸੁਨੱਖੇ ਜਿਹੇ ਗੱਭਰੂ ਦੇ ਰਿਸ਼ਤੇ ਤਾਂ ਆਉਂਦੇ ਹੁੰਦੇ ਨੇ।
ਇੱਕ ਗੱਲ ਤਾਂ ਹੈਗੀ ਬਾਈ, ਮੈਂ ਤਾਂ ਤੇਰੇ ਡੋਲੇ ਤੇ ਲਿਆ ਕੇ ਕਾਲਾ ਧਾਗਾ ਬੰਨੂਗੀ, ਕੀ ਪਤਾ ਕਿਸੇ ਕਲਣੀ ਦੀ ਨਜ਼ਰ ਲੱਗ ਜੇ ਤੈਨੂੰ।
ਇਹ ਤੇ ਖੜ ਜੂਗਾ?
ਖੜੂ।
ਅੱਛਾ, ਨਾ ਬੰਨ੍ਹ ਦੀਂ, ਕੋਈ ਨਹੀਂ ਬੰਨ।
ਹਾਂ, ਬੰਨ੍ਹ ਦੂੰਗੀ। ਚੱਲ ਠੀਕ ਆ, ਨੂੰ ਚਾਹ ਦੇ ਦਾਂ ਮੈਂ, ਫਿਰ ਤੜਫੂਗਾ।
ਦੇ ਆ, ਦੇ ਆ, ਦੇ ਆ।
ਆ ਜਾ, ਤੂੰ ਵੀ ਆ ਜਾਣਾ।
ਬਾ ਆ ਗਿਆ।
ਮਲੱਠੀ ਚੱਬ ਲਈ।
ਹਾਂ ਹਾਂ, ਚੱਲ ਆ ਗਿਆ। ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਆ ਲੈ ਦੇਖ ਗੋਰਖਾ ਉੜਦੀ ਐ ਫੁਲਕਾਰੀ।
ਨਾ ਕੀ ਗੱਲ ਨੀ, ਤੇਰੇ ਗੱਲ ਪਚੀ ਨਹੀਂ ਫਿਰ? ਜੇ ਕਿਸੇ ਗੱਲ ਦਾ ਪਤਾ ਲੱਗ ਗਿਆ ਸੀ ਤਾਂ ਮਾੜਾ ਮੋਟਾ ਲੁਕੋ ਵੀ ਰੱਖ ਲਈਦਾ।
ਨਾ ਕੀ ਗੱਲ ਹੋ ਗਈ ਮੰਮੀ ਜੀ? ਇਹੋ ਜਿਹੀ ਕੀ ਗੱਲ ਹੋਈ ਹੈ?
ਨਾ ਦੇਖ ਲੈ, ਇਹ ਤਾਂ ਐ ਕਹਿੰਦੇ ਜਿਵੇਂ ਇਹਨੂੰ ਕੁਛ ਦਾ ਪਤਾ ਹੀ ਨਾ ਹੋਵੇ।
ਨਾ ਕੀ ਕਿਹਾ ਤਾਰੀ ਨੂੰ ਤੂੰ?
ਤਾਰੀ ਨੂੰ ਕੀ ਕਹਿਣਾ ਸੀ? ਜਿਹੜੀਆਂ ਗੱਲਾਂ ਤੁਸੀਂ ਕਰਦੇ ਸੀ ਉਹ ਮੈਂ ਕਹਿਤੀਆਂ। ਨਾਲੇ ਇਹਦੇ 'ਚ ਗਲਤ ਕੀ ਕਿਹਾ ਮੈਂ?
ਅੱਛਾ, ਤੇ ਫਿਰ ਅਸੀਂ ਕੀ ਗਲਤ ਕਰ ਰਹੇ ਹਾਂ?
ਤੁਸੀਂ ਸਹੀ ਵੀ ਕੀ ਕਰ ਰਹੇ ਹੋ?
ਕਿਉਂ, ਸਹੀ ਨੂੰ ਸਹੀ ਹੈ, ਕੀ ਗਲਤ ਹੈਗਾ?
ਨਹੀਂ, ਆ ਮੁੰਡੇ ਜੰਮਣ ਵਾਲੀਆਂ ਦਵਾਈਆਂ ਦੇ ਕੇ ਤੁਸੀਂ ਸਹੀ ਕੀ ਕਰ ਰਹੇ ਹੋ?
ਲੈ।
ਇਹ 'ਚ ਗਲਤ ਵੀ ਕੀ ਆ ਭਾਈ? ਜੇ ਕੋਈ ਕੰਮ ਕਰਦੇ ਆ, ਜੇ ਮੁੰਡੇ ਦੀ ਗੱਲ ਅਸੀਂ ਕਰੀ ਆ, ਤਾਂ ਅਸੀਂ ਕਿਹੜਾ ਕੋਈ ਗਲਤ ਕੀਤੀ ਆ? ਨਾਲ ਤੂੰ ਵੀ ਤਾਂ ਮੁੰਡੇ ਦੀ ਮਾਂ ਬਣੇਂਗੀ।
ਜੇ ਮਾਸੀ ਜੀ ਮੈਂ ਧੀ ਦੀ ਮਾਂ ਬਣ ਗਈ, ਫਿਰ ਇਹ 'ਚ ਕਿਹੜਾ ਮਾੜੀ ਗੱਲ ਹੈ? ਨਾਲੇ ਰੱਬ
ਭਾਈ ਮੇਰੀ ਗੱਲ ਸੁਣ ਲੈ ਇੱਕ, ਜਿਹੜੀ ਗੱਲ ਕਰਦੇ ਆ ਨਾ ਵੀ ਚੱਲ ਪਹਿਲਾਂ ਮੁੰਡਾ ਹੋ ਜੇ, ਉਦੂੰ ਬਾਅਦ ਕੁੜੀ ਹੋ ਜੂਗੀ, ਕੋਈ ਗੱਲ ਨਹੀਂ। ਤੂੰ ਤਾਂ ਗੱਲ ਹੀ ਪੁੱਠੀ ਲੈ ਕੇ ਵਗ ਗਈ ਹੈਗੀ।
ਮੰਮੀ ਜੀ, ਇਹਦੇ 'ਚ ਪੁੱਠਾ ਕੀ ਲੈ ਕੇ ਵਗ ਗਈ ਮੈਂ? ਨਾਲੇ ਆਹ ਪਹਿਲੇ ਦੂਜੇ ਵਾਲੀ ਕੀ ਗੱਲ ਹੁੰਦੀ ਹੈ? ਪਤਾ ਨਹੀਂ ਤੁਸੀਂ ਕਿਹੜੇ ਜ਼ਮਾਨੇ 'ਚ ਜੀ ਰਹੇ ਹੋ।
ਕੁੜੇ, ਮੇਰੀ ਗੱਲ ਸੁਣ, ਜੇ ਕੇਰਾਂ ਪਹਿਲੀ ਚ ਧੀ ਹੋ ਜੇ ਨਾ, ਬਾਅਦ ਚ ਪੁੱਤ ਦਾ ਮੂੰਹ ਕੋਈ ਕਰਮਾਂ ਵਾਲਾ ਦੇਖਦਾ ਹੈਗਾ, ਤਾਂ ਉਦੂੰ ਬਾਅਦ ਤਾਂ ਫਿਰ ਲੈਣ ਲੱਗ ਜਾਂਦੀ ਹੈ ਧੀਆਂ ਦੀ।
ਮੈਂ ਤਾਂ ਇਹੀ ਮੰਨਦੀ ਆ ਵੀ ਕਰਮਾਂ ਵਾਲੇ ਦੇ ਧੀ ਹੁੰਦੀ ਹੈ। ਨਾਲੇ ਤੁਸੀਂ ਵੀ ਇੱਕ ਔਰਤ ਹੋ, ਔਰਤ ਹੋ ਕੇ ਔਰਤ ਦੇ ਜੰਮਣ ਦਾ ਹੀ ਦੁੱਖ ਮਨਾ ਰਹੇ ਹੋ ਤੁਸੀਂ।
ਲੈ, ਅਸੀਂ ਦੁੱਖ ਨਹੀਂ ਮਨਾਉਂਦੇ, ਮੈਂ ਆਪਦੇ ਘਰ ਦਾ ਵੀ ਦੇਖਣਾਗਾ। ਤੈਨੂੰ ਤਾਂ ਕੱਲੀ ਇਹ ਹੋ ਗਈ ਵੀ ਹਾਂ, ਔਰਤ ਹੋ ਕੇ ਔਰਤ ਦਾ ਦੁੱਖ ਮਨਾਉਂਦੇ ਆ। ਘਰ ਬਾਰ ਵੀ ਵੇਖੀਦਾ ਹੁੰਦਾ ਆਪਦਾ ਭਾਈ।
ਨਹੀਂ, ਕੱਲਾ ਜਵਾਕ ਹੈਗਾ ਇਹਦਾ, ਹੈ? ਜੇ ਹੁਣੀ ਧੀ ਹੋ ਗਈ, ਉਹੀ ਗੱਲ, ਹੁਣੀ ਕਬੀਲਦਾਰੀ ਗਲ ਪੈ ਜੂਗੀ, ਦੱਸ ਕੀ ਕਰੂਗਾ ਉਹ?
ਉਹਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਇਸ ਗੱਲ ਤੇ, ਤੁਸੀਂ ਉਹ ਪਤਾ ਨਹੀਂ ਕੀ ਸੋਚੀ ਜਾਂਦੇ ਹੋ।
ਉਹਨੂੰ ਕਿਉਂ
ਨਾਲੇ ਰੱਬ ਨੇ ਜੋ ਦੇਣਾ ਚੰਗੇ ਲਈ ਦੇਣਾ।
ਨਹੀਂ, ਉਹਨੂੰ ਇਤਰਾਜ਼ ਕਿਉਂ ਹੋਣਾ? ਉਹਨੂੰ ਤਾਂ ਤੂੰ ਮਗਰ ਲਾਈ ਫਿਰਦੀ ਆ ਭਾਈ, ਮੇਰੀ ਤਾਂ ਉਹ ਇੱਕ ਨਹੀਂ ਸੁਣਦਾਗਾ।
ਉਹੀ ਤਾਂ ਗੱਲ ਹੈਗੀ, ਤਾਂ ਹੀ ਤਾਂ ਉਹ ਫੱਟ ਦੇਣੇ ਜਵਾਬ ਦੇ ਕੇ ਗਏ।
ਮੰਮੀ, ਤੁਹਾਨੂੰ ਅਸਲ ਗੱਲ ਕਹਾਂ, ਤੁਸੀਂ ਇਦਾਂ ਦੇ ਹੈ ਨਹੀਂ ਸੀ। ਤੁਸੀਂ ਨਾ ਮਾਸੀ ਪਿੱਛੇ ਲੱਗ ਰਹੇ ਹੋ। ਇਹ ਪਤਾ ਨਹੀਂ ਤੁਹਾਨੂੰ ਕਿਵੇਂ ਦੀਆਂ ਪੱਟੀਆਂ ਪੜ੍ਹਾਈ ਜਾਂਦੇ ਨੇ।
ਕਮਾਲ ਦੀ ਗੱਲ ਐ ਕੁੜੇ, ਤੂੰ ਮੈਨੂੰ ਤਾਂ ਜਿਹੜਾ ਕੁਝ ਬੋਲਦੀ ਸੀ ਬੋਲਦੀ ਸੀ, ਤੂੰ ਮੇਰੀ ਭੈਣ ਨੂੰ ਵੀ ਬੋਲਣ ਲੱਗ ਗਈ। ਇਹ ਚਾਰ ਦਿਨ ਇੱਥੇ ਆਈ ਆ, ਹੈ?
ਇਹਨੇ ਤਾਂ ਜਮੀ ਹੱਦ ਪਾਤੀ ਭੈਣੇ। ਆ ਮੈਂ ਤਾਂ 2 ਦਿਨ ਆਈ ਆ ਉੱਥੇ, ਹੁਣ ਫਿਰ ਮੈਂ ਵਗ ਜੂੰਗੀ। ਮੈਂ ਕਿੰਨਾ ਕੁ ਟਾਈਮ ਆ? ਨਾਲੇ ਮੇਰੀ ਗੱਲ ਸੁਣ ਭੈਣੇ, ਜੇ ਮੈਂ ਪੁੱਤ ਦੀ ਗੱਲ ਕੀਤੀ ਆ ਤਾਂ ਤੇਰੇ ਭਲੇ ਖਾਤਰ ਕੀਤੀ ਆ ਤੇ ਤਾਰੀ ਦੇ ਭਲੇ ਖਾਤਰ ਕੀਤੀ ਹੈਗੀ ਹੈ। ਤੇ ਆਹ ਤਾਂ ਮੈਨੂੰ ਦੇਖ ਹੋਰੇ ਕੁਛ ਸੁਣਾਈ ਜਾਂਦੀ ਆ। ਭਾਈ ਮੈਂ ਤਾਂ ਉਰੇ 4 ਦਿਨ ਆਂਗੀ, ਮੇਰੇ ਪਿੱਛੇ ਆਪਦੇ ਘਰ ਚ ਕਲੇਸ਼ ਨਾ ਪਾਓ। ਮੇਰੇ ਕੋਲ ਤਾਂ ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਹੋਰ ਫਿਰ ਕੀ ਆ?
ਮੇਰੀ ਗੱਲ ਸੁਣੋ, ਆ ਪੁੱਠੀਆਂ ਸਿੱਧੀਆਂ ਦਵਾਈਆਂ ਖਾ ਕੇ ਕਿਹਦਾ ਭਲਾ ਹੋਣ ਲੱਗਿਆ ਭਲਾ?
ਇਹ ਚ ਮਾੜਾ ਵੀ ਕੀ ਹੈਗਾ? ਮਾੜਾ ਵੀ ਨਹੀਂ ਕੁਛ। ਜੇ ਪੁੱਤ ਹੋ ਜਾਊਗਾ ਫਿਰ ਕੀ ਹੋ ਜਾਊਗਾ?
ਇਸ ਗੱਲ ਦੀ ਕੀ ਗਾਰੰਟੀ ਹੈ ਵੀ ਪੁੱਤ ਹੀ ਹੋਊਗਾ ਦਵਾਈ ਖਾ ਕੇ?
ਗੱਲ ਸੁਣ ਲੈ ਕੁੜੀਏ, ਹੁਣ ਤੂੰ ਬਹੁਤ ਜ਼ਿਆਦਾ ਜਵਾ ਚਲਾਉਣ ਲੱਗ ਗਈ ਹੈ ਸਾਡੇ ਮੂਹਰੇ। ਮੈਂ ਤੈਨੂੰ ਨਾ ਇੱਕ ਗੱਲ ਯਾਦ ਕਰਾ ਦਿੰਨੀ ਹੈਗੀ, ਇਹ ਭੁੱਲ ਜੀ ਫਿਰ ਵੀ ਜਿਵੇਂ ਹੁਣ ਤੂੰ ਮੇਰੇ ਮਗਰ ਨਹੀਂ ਨਾ ਲੱਗਦੀ ਵੀ ਆਪਦੇ ਪੇਕੇ ਜਾ ਕੇ ਬਹਿ ਜਾਏਂਗੀ, ਜਾਂ ਤਾਂ ਫਿਰ ਜਾਏਂਗੀ ਉੱਥੇ ਪੱਕਾ, ਮੁੜ ਕੇ ਇੱਥੇ ਪੈਰ ਨਹੀਂ ਪਾਏਂਗੀ। ਇਹ ਆਪਦੇ ਚਿੱਤ 'ਚ ਸੋਚ ਲੈ।
ਜੇ ਧੀ ਹੋ ਗਈ ਫੇਰ ਤਾਂ ਹੁਣ ਪੇਕੀ ਬਹਾਉਣੀ ਪਊਗੀ। ਨਹੀਂ ਦੇਖ ਨੀ ਭੈਣੇ, ਕਿੱਡੀ ਜੀਭ ਲੱਗੀ ਐ ਇਹਦੇ। ਹੈਂ, ਨਹੀਂ ਤਾਂ ਲੁੱਤਰ ਲੁੱਤਰ ਚੱਲਦੀ ਹੈਗੀ ਇਹਦੀ ਤਾਂ ਜੀਭ।
ਨੀ ਭੈਣੇ, ਆਹੀ ਤਾਂ ਰੌਲਾ, ਹੋਰ ਕਾਹਦਾ ਰੌਲਾਗਾ? ਆਹੀ ਤਾਂ ਮੈਂ ਰੋਣੇ ਰੋਨੀ ਹੈਗੀ।
ਜਮੀ ਕਮਾਲ ਕਰਤੀ ਇਹਨੇ ਤਾਂ, ਮੇਰੀ ਵੀ ਨੀ ਲਿਹਾਜ਼ ਕੋਈ ਰੱਖੀ ਹੈਗੀ। ਐ ਤਾਂ ਮੇਰੀ ਕਦੇ ਕੋਈ ਨੂੰਹ ਨੀ ਬੋਲੀ ਹੈਗੀ ਮੂਹਰੇ ਜਿਵੇਂ ਇਹ ਬੋਲਦੀ ਹੈਗੀ।
ਮੇਰਾ ਤਾਂ ਲਹੂ ਪੀ ਰੱਖਿਆ ਨਾ ਤਾਰੀ ਮੇਰੀ ਗੱਲ ਸੁਣਦਾਗਾ, ਉਹ ਵੀ ਇਹਦੇ ਮਗਰ ਲੱਗਿਆ ਰਹਿੰਦਾਗਾ ਹਰ ਵਕਤ। ਹੈ ਵੀ ਤੂੰ ਮੇਰੀ ਤਾਂ ਮਾੜੀ ਮੋਟੀ ਸੁਣ ਲਾ, ਜਿਵੇਂ ਕਹੀ ਜਾਂਦੀ ਉਵੇਂ ਕਰੀ ਜਾਂਦਾਗਾ।
ਉਹੀ ਤਾਂ ਗੱਲ ਆ, ਹੁਣ ਤਾਂ ਇਹ ਜਵਾਕ ਜੇ ਮੰਨਦੇ ਨਹੀਂ, ਕਹਿੰਦੇ ਨਹੀਂ ਹੁੰਦੇ, ਕਹਿੰਦੇ ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ ਚ ਸਵਾਦ ਆਉਂਦਾ ਹੈਗਾ।
ਤੂੰ ਅੱਜ ਊਂ ਹਵਾ ਸੋਹਣੀ ਤੀ ਜੇ ਠੰਡੀ ਠਾਰ ਤੀ ਹੈ ਨਾ।
ਉਹ ਲੈ ਦੇਖ ਲਈਏ ਡੰਗਰ ਪਸ਼ੂ ਨੂੰ ਵੀ।
ਤੂੰ ਐਂ ਦੇਖ ਲੈ ਵੀ ਖੇਤ ਮੋਟਰ ਤੇ ਕੀ ਆਨੰਦ ਦਾ ਨਜ਼ਾਰਾ, ਦਿਨ ਦਾ ਪਤਾ ਹੀ ਨਹੀਂ ਲੱਗਿਆ ਕਦੋਂ ਢਲ ਗਿਆ।
ਉਹ ਤਾਂ ਗੱਲ ਹੈਗੀ ਆ। ਉਹ ਉੱਥੇ ਤਾਂ ਗੱਲ ਏ ਵੱਖਰੀ ਆ, ਹਵਾ ਬਾਹਲੀ ਵਧੀਆ ਲੱਗਦੀ ਆ ਖੇਤਾਂ। ਆਪਾਂ ਤਾਂ ਊਈਂ ਅੰਦਰ ਬੜੇ ਬੈਠੇ ਰਹਿੰਦੇ ਆ।
ਮੈਨੂੰ ਤਾਂ ਹੁਣ ਵੀ ਐਂ ਤੀ, ਮੈਂ ਕਿਹਾ ਚੱਲ ਮੰਜਾ ਜਾ, ਮੈਂ ਤਾਂ ਪਹੀ ਚਲਾਈ ਆ ਤੀ।
ਉਹ ਚੱਲ ਆ ਜਾ ਗਾਹਾਂ ਆ ਜਾ, ਹੁਣ ਉਰੀ ਪੈਰ ਮਸਲਣ ਲੱਗ ਗਿਆ ਤੂੰ।
ਆ ਬੜੇ ਸੋਹਣੇ ਭਾਲੇ ਨੇ ਪਰਾਉਣੇ ਓਏ।
ਉਹ ਮੇਰੇ ਸਾਲਿਆ ਕਿਉਂ ਟੋਕ ਲਾਵੇਂਗਾ ਤੂੰ, ਰਹਿਣ ਦੇ ਰਹਿਣ ਦੇ।
ਆਹਾ ਹੋ ਦੇਖੀ ਉਹ ਫਰਜਾ ਮਾਰਦਾ ਦਾ ਕਾਲ ਲੱਗਦਾ ਅੱਜ ਓਏ।
ਹੋਰ ਕੁਛ ਆ? ਕਾਲ ਲੱਗਦਾ ਉਹਦਾ।
ਦਵਾਈ ਜੀ ਨਹੀਂ ਪਈ।
ਕਿਹੜੀ ਦਵਾਈ?
ਮੈਨੂੰ ਤਾਂ ਐਂ ਮੈਂ ਖੇਤ ਤਈਓ ਲੈ ਕੇ ਗਿਆ ਵੀ ਚੱਲ।
ਉਹ ਖੇਤਾਂ ਗੇੜਾ ਮਰਾਣ ਗਿਆ ਦੀ ਆ, ਮੈਂ ਚੱਲ ਮਾੜੀ ਮੋਟੀ ਫਸਲਬਾੜੀ ਬਾਰੇ ਦੱਸਦੇ ਆ ਕੁਛ। ਤੂੰ ਤਾਂ ਉੱਥੇ ਚੌੜਾ ਹੋ ਕੇ ਬੈਠੇ ਗਿਆ।
ਫਸਲ ਬਾੜੀ ਤਾਂ ਸੋਹਣੀ ਆ ਦੇਖ, ਫਸਲ ਕੋਈ ਕਮੀ ਪੇਸ਼ੀ ਨਹੀਂ, ਪ੍ਰਧਾਨ ਤਾਂ ਐ ਪਾਤੀ ਹੈ, ਸੁੰਡੀ ਕੋਈ ਨਹੀਂ, ਪੱਤਾ ਲਵੇਟੋ ਚੋ ਨਹੀਂ, ਸਾਰਾ ਤਾਂ ਨਰੋਲ ਫਸਲ ਪਈ ਆ।
ਉਹ ਤਾਂ ਠੀਕ ਆ, ਹੁਣ ਬੁਝਾਰਤਾਂ ਕੀ ਪਾਈਆਂ ਨਾ ਤੂੰ।
ਹਾਂ ਯਾਰ ਤੰਗ ਤੰਗ ਕਰਦੇ ਨੇ ਦਾਰੂ ਵਾਲੇ ਕੀੜੇ, ਹੱਥ ਨੇ ਕਾਲਜਾ ਜਾਂ ਮੇਰਾ ਪੀੜੇ।
ਮੇਰੇ ਸਾਲੇ ਦਾ ਮੈਂ ਕਦੇ ਪੀਤੀ ਆ ਦਾਰੂ? ਨਾਲੇ ਤੇਰੀ ਭੈਣ ਨੂੰ ਪੁੱਛ ਕੇ ਦੇਖ ਲੈ, ਮੈਂ ਤਾਂ ਕਦੇ ਮੂੰਹ ਤੇ ਨਹੀਂ ਧਰੀ ਹੈਗੀ।
ਪੀ ਕੇ ਦੇਖ ਅੱਜ ਫਿਰ, ਬਾਲੀ ਸਿਰਾ ਚੀਜ਼ ਹੈ।
ਪੀ ਕੇ ਦੇਖ, ਊਂ
ਰਾਤ ਨੂੰ ਨਾ ਤੈਨੂੰ ਐ ਲੱਗੂ ਵਾਹ ਕਿਆ ਬਾਤ, ਉਤਲੀ ਦੁਨੀਆ ਚ ਆਨੰਦ।
ਹੀ ਨਾ ਛਿੱਤਰ ਪਵਾ ਦੀ ਮੇਰੇ ਸਾਲੇ ਦੇ, ਐ ਐ ਕਰੀ ਜਾਂਦਾ, ਤੇਰੀ ਤਵਾਰੀ ਨਹੀਂ ਹੈਗੀ। ਮਨ ਕਰੇ ਛਿੱਤਰ ਪਵਾਉਣ ਦਾ ਮਾਰਾ ਕਰਦਾ ਹੁਣੇ ਵੀ।
ਨਹੀਂ ਭਾਫ ਵੀ ਨਹੀਂ ਆਉਂਦੀ ਕਿਸੇ ਨੂੰ, ਭਾਫ ਵੀ ਨਹੀਂ ਆਉਂਦੀ ਕਿਸੇ ਨੂੰ ਭਾਫ।
ਹੈਂ, ਉਹ ਜਿਹੜੀ ਤੜਕੇ ਨੂੰ ਕਹਿੰਦੇ ਹੁੰਦੇ ਨੇ ਤੇਰੇ ਮੂੰਹ ਚੋਂ ਮੁਸਕ ਮਾਰਦੀ ਆ।
ਮੇਰੇ ਲਵੇ ਸਮਾਨ ਹੈਗਾ ਬੈਗ 'ਚ ਪਿਆ, ਉਹ ਲੈਚੀਆਂ ਪਈਆਂ ਨੇ ਨਾਲੇ ਤਾਂ, ਨਾਲੇ ਉਹ ਇੱਕ ਉੱਤੋਂ ਦੀ ਖਾਂਦੇ ਹੁੰਦੇ ਨੇ ਐਡੀਆਂ ਬਰੀਕ ਜੀਆਂ ਗੋਲੀਆਂ।
ਹੈਗਾ ਉਹ ਚੱਲ ਉਹ ਤਾਂ ਬਾਅਦ ਚ ਖਾ ਲਾਂਗੇ, ਲਿਆ ਚੱਕ ਕੇ ਫਿਰ।
ਹਾਂ ਉਹ ਤਾਂ ਤੂੰ ਲਿਆਵੇਂ ਫਿਰ, ਉੱਥੋਂ ਤਾਂ ਮੈਂ ਚੱਕ ਨਹੀਂ ਸਕਦਾ ਪਿੰਡੋਂ ਤਾਂ।
ਅੱਛਾ।
ਮੈਂ ਤਾਂ ਨਹੀਂ ਤਾਂ ਤਈਆਂ ਦਾ ਆਈ ਤੀ, ਉਹੀ ਖੇਤ ਗਿਆ ਮੈਂ ਕਿਤੇ।
ਤੇਰੀ ਭੈਣ ਤਾਂ ਨਹੀਂ ਗੱਲ ਪੈਂਦੀ?
ਮੇਰਾ ਨਾਂ ਲਈ ਦੀ।
ਪੱਕੀ ਗੱਲ ਆ?
ਹੋਰ ਮੇਰੀ ਕੀ ਥੋੜੀ ਚੜਾਈ ਹੈ, ਤੈਨੂੰ ਪਤਾ ਤਾਂ ਹੈਗਾ ਮੇਰੀ ਚੜਾਈ ਦਾ।
ਛਿੱਤਰ ਨਾ ਪਵਾ ਦੀ, ਇੱਕੇ ਪੈਗ ਲਾਉਂਗਾ ਮੈਂ।
ਇੱਕ ਲਾ ਲਈ, ਵਧੀਆ ਹਾੜਾ ਜਿਹਾ ਬਣਾ ਕੇ ਲਾਈ।
ਚੱਲ ਠੀਕ ਆ, ਮੈਂ ਲਿਆਉਣਾ ਜਾ ਕੇ।
ਹਾਂ, ਤੇ ਐਂ ਕਰੀ ਮਾੜਾ ਜਿਹਾ ਅੰਦਰ ਨਾ ਕਰਦ ਲਈ, ਨਾਲੇ ਨਿੰਬੂ ਲਈ ਦੋ ਅੰਦਰ, ਬਾਕੀ ਸਮਾਨ ਉਰੇ ਮੈਂ ਦੇ।
ਨਿੰਬੂ ਨੂੰਬੂ ਨਹੀਂ ਹੈਗਾ ਕੋਈ। ਹਾਂ, ਮੈਂ ਤਾਂ ਉਹੀ ਬੋਤਲ ਮਸਾਂ ਲਿਆਉਂ ਚੱਕ ਕੇ।
ਚੱਲ ਗਠਾ ਲਈ ਫਿਰ, ਗਠਾ।
ਗੱਠੇ ਉਹ ਪਏ ਨੇਗੇ।
ਬਸ ਠੀਕ ਆ, ਚੱਲ ਠੀਕ ਠੀਕ ਆ, ਲਿਆ ਫਿਰ ਮਾੜਾ ਜਿਹਾ।
ਹਾਂ। ਲਿਆਉਣਾ।
ਮੈਂ ਪੁੱਛਾਂ ਓਏ, ਇਹ ਹਾਂ ਘੈਂਟ ਨੇ ਓਏ ਜੀ, ਇਹਨੂੰ ਫੜਾਂ ਓਏ। ਹਾ ਦੇ ਹਾ ਦੇ ਹਾ ਦੇ ਹਾ ਆ ਆ ਜਾ ਪੁੱਤ ਓਏ। ਆ ਆ ਆ आज फिर तुम पे प्यार आया है, इतनी देर बाद आया है। ਉਹ ਭੱਜ ਗਿਆ, ਉਹ ਜਾਂਦਾ, ਆ ਜਾਂਦਾ। ਇਹਨੂੰ ਕੜਕਨਾਥ ਕਹਿੰਦੇ ਨੇ ਮੈਨੂੰ ਲੱਗਦਾ ਓਏ।
ਮੇਰੇ ਆਸ ਸਾਲਿਆ, ਇਹਨਾਂ ਦਾ ਕਿਉਂ ਗਾਹ ਪਾ ਰੱਖਿਆ ਤੈਂ?
ਓਏ ਮੈਂ ਤਾਂ ਖੇਡਦਾ ਸੀ, ਖੇਡਦਾ ਸੀ।
ਸਾਲਾ ਖੇਡਣ ਦਾ ਕਿਸੇ ਨੂੰ ਹੀ ਮਾਰਦੀ ਉੱਥੇ ਡਿੱਕੇ।
ਮੈਂ ਖੇਡਦਾ ਸੀ, ਖੇਡਦਾ ਸੀ, ਖੇਡਦਾ ਸੀ, ਖੇਡ ਵਧੀਆ ਊਂ।
ਪਤਾ ਕਿਵੇਂ ਪਾਲੇ ਨੇਗੇ? ਖੇਡਦਾ ਦੀਆ। ਉਹ ਪਈਆ ਖੁਰਲੀ ਚ ਚੱਕ ਲਾ।
ਲਿਆਂਦੀ?
ਆਹੋ।
ਪਾਣੀ ਪਾ ਲਿਆ ਬਰਫੀ ਵਾਲਾ?
ਉਹ ਸਾਰਾ ਕੁਛ ਪਿਆ, ਲਾ ਲਾ।
ਆ ਜਾ ਫਿਰ, ਆ ਜਾ, ਤੂੰ ਵੀ ਆ ਜਾ।
ਚਿੰਬੜ ਗਿਆ ਹੋ ਗਿਆ ਇਹਨਾਂ ਦੇ ਆਲੇ ਦੁਆਲੇ। ਤੈਨੂੰ ਤਾਂ ਐਂ ਦੀ ਵੀ ਜੇ ਮਰ ਗਿਆ ਬਣਾ ਲਾਂਗੇ ਇਹਨੂੰ। ਮੈਨੂੰ ਪਤਾ ਤੇਰੇ ਲੁੱਚਪਣਿਆਂ ਦਾ।